ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਢੋਟੀਆਂ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਝੋਟੀਆਂ ਦਿਖਾਵਾਂਗੇ ਤੁਹਾਨੂੰ, ਇੱਕ ਵੈੜ ਦਿਖਾ ਦਿਆਂਗੇ। ਤਿੰਨ ਐਨੀਮਲ ਜਿਹੜੇ ਬਿਲਕੁਲ ਸੱਜਰ ਤਾਜੇ ਆ। ਇੱਕ ਤੋਕੜ ਗੱਭਣ ਤੁਹਾਨੂੰ ਮੱਝ ਦਿਖਾ ਦਿਆਂਗੇ, ਤਕਰੀਬਨ ਕੋਈ ਛੇ ਛੇ ਮਹੀਨਿਆਂ ਦੀ ਗੱਭਣ ਤੇ ਕੋਈ ਤਿੰਨ ਚਾਰ ਚਾਰ ਕਿਲੋ ਦੁੱਧ ਵੀ ਇਹਦੇ ਥੱਲੇ ਹਾਜ਼ਰ ਆ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਕਿਵੇਂ ਸਿਹਤਾਂ?
ਸਭ ਠੀਕ ਠਾਕ ਆ। ਮੈਂ ਤਾਂ ਨਾ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਾ ਅਸਲੀ ਵਪਾਰੀ ਉਹਨੂੰ ਆਖੀਦਾ ਜਿਹੜਾ ਹੁਣ ਫੜ ਕੇ ਦੋ ਦੋ ਚਾਰ ਚਾਰ ਪੰਜ ਪੰਜ ਪਾਉਂਦਾ ਵਾ।
ਹਾਂ ਬਿਲਕੁਲ।
ਹੁਣ ਰਾਜ ਸਿਆਂ ਮਲ ਸਵਾ ਡੇਢ ਲੱਖ ਦੀ ਗੇਮ ਹੋ ਗਈ। ਪਹਿਲੀ ਗੱਲ ਪਹੂ ਰਾਜ ਸਿਆਂ ਲੱਭਦਾ ਨੀਗਾ, ਤੇ ਅਸੀਂ ਮਤਲਬ ਮੈਂ ਨਾ ਵਾ ਸ਼ਾਬਾਸ਼ ਏ ਜਿਹੜਾ ਪੰਜ ਸੱਤ ਫੜ ਕੇ ਅੱਠੀ ਦਹੀਂ ਦਿਨੀ ਮਤਲਬ ਗਾੜੀ ਆਉਂਦਾ ਨਾ, ਅਸਲੀ ਵਪਾਰੀ ਉਹ ਮੰਨੀਦਾ।
ਨਹੀਂ ਲੱਭਦਾ ਜੀ। ਹਾਂ
ਸੌਣ ਭਾਦੋਂ ਤੇ ਹਰ ਇੱਕ ਹੀ ਫੜ ਲੈਂਦੇ ਆ। ਹੁਣ ਪਹੂ ਕਿਤੇ ਪਿੰਡਾਂ 'ਚ ਕਿਤੇ ਲੱਭਣ ਨਹੀਂ ਡਿਆ, ਜੇ ਲੱਭਦਾ ਤੇ ਮਹਿੰਗੇ ਤੋਂ ਮਹਿੰਗਾ, ਸਵਾ ਡੇਢ ਤੋਂ ਘੱਟ ਪਹੂ ਆਉਂਦਾ ਨਹੀਂ ਰਾਜ ਸਿਆਂ।
ਹੂੰ ਹਾਂ ਬਿਲਕੁਲ ਜੀ ਬਿਲਕੁਲ। ਜਿਹੜੇ ਪੱਕੇ ਵਪਾਰੀ ਉਹਨਾਂ ਦਾ ਕੰਮ ਰਹਿ ਗਿਆ ਹੋਣਾ ਤੇ।
ਤੇ ਮਤਲਬ ਛੱਡਣ ਵਾਲੀ ਗੱਲ ਇੱਕ ਗੱਲ ਆ, ਇੱਥੋਂ ਤਾਈਂ ਕੰਮ ਚੱਲ ਗਿਆ ਵਾ।
ਹਾਂ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ, ਕਿਉਂਕਿ ਜੇ ਮਿਲਦਾ ਰੂਟੀਨ ਵੀ ਆਪਣੀ ਨਹੀਂ ਟੁੱਟਣੀ ਚਾਹੀਦੀ, ਮਿਲਦਾ ਵੀ ਤਾਂ ਮਿਲਦਾ ਵੀ ਲੱਖੋਂ ਬਾਹਰ ਆ ਗੇਮ।
ਹਾਂਜੀ, ਲੱਖੋਂ ਬਾਹਰ ਵਾਲਾ ਮਿਲਦਾ, ਲੱਖੋਂ ਬਾਹਰ ਵਾਲਾ।
ਹਾਂ, ਜਿਵੇਂ ਭਾਊ ਜੀ ਤੁਸੀਂ ਕਹਿੰਦੇ ਹੁੰਦੇ ਵੀ ਯਾਰ ਖਰਬੂਜੇ ਜਿੱਡਾ ਨਹੀਂ, ਦਵਾਣੇ ਜਿੱਡਾ ਖਰਬੂਜੇ ਦਾ ਦਿਲ ਕਰਕੇ ਲੈਣਾ ਪੈਂਦਾ ਫਿਰ।
ਹਾਂ, ਉਹ ਤੇ ਦਵਾਣੇ ਜਿੱਡਾ ਜਿੱਡੀ ਮੱਝ ਮੱਝ ਆਉ ਮਤਲਬ ਦਿਲ ਰੱਖ ਕੇ ਨਾ ਉਦੋਂ ਆਖੀਦਾ ਨਹੀਂ ਜੇ ਹੁਣ ਫੜਾਂਗੇ ਤੇ ਗਾੜੀ ਵੇਚਾਂਗੇ, ਜੇ ਆਪਣੀ ਦੁਕਾਨ 'ਚ ਹੀ ਪਾਇਆ ਕੋ ਨਾ ਤੇ ਫੇਰ ਉਹ ਗੱਲ ਨਹੀਂ ਬਣਨੀ ਹੈ।
ਹਾਂ ਹਾਂ, ਸਮਾਨ ਕਿੱਥੋਂ ਵੇਚਾਂਗੇ? ਬਿਲਕੁਲ ਜੀ ਬਿਲਕੁਲ।
ਦੁਕਾਨ 'ਚ ਤੇ ਹੁਣ ਪੰਜ ਸੱਤ ਮਲ ਪਹੂ ਹੋਣੀ ਬਲਾ ਸੌਦਾ ਹੋਊ ਤੇ ਵਿਕਣਾ ਵਾ, ਤੇ ਜੇ ਸੌਦਾ ਹੀ ਨਾ ਗਾੜੀ ਫੜਾਂਗੇ ਤੇ ਫੇਰ ਦੁਕਾਨ ਖਾਲੀ ਰਹਿਣੀ ਆ।
ਹਾਂ, ਉਹ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਉਹ ਵਪਾਰੀ ਕਾਹਦਾ ਵੀ ਕੋਈ ਭੈਣ ਭਰਾ ਆ ਕੇ ਖਰੀਦਦਾਰ ਇੱਥੇ ਆਵੇ ਤੇ ਆਖੇ ਵੀ ਯਾਰ ਹੈਗਾ ਪਸ਼ੂ, ਤਾਂ ਆਪਾਂ ਕਹੀਏ ਵੀ ਨਹੀਂ ਅਜੇ ਆਇਆ ਨਹੀਂਗਾ। ਤੇ ਉਹ ਦੁਕਾਨਦਾਰ ਦੇ ਸਮਾਨ ਹੋਣਾ ਬੜਾ ਜ਼ਰੂਰੀ ਆ।
ਹਾਂਜੀ ਹਾਂਜੀ, ਉਹ ਹਾਂ ਆ ਚੰਗਾ ਮਾੜਾ ਗਾੜੀ ਕੋਈ ਨਾ ਕੋਈ ਨਗ ਵਿਖਾਵੇ, ਭਾਊ ਆ ਤੋਕੜ ਆ ਗੱਭਣ ਆ ਗਾਂ ਕੋਈ ਨਾ ਕੋਈ ਵਿਖਾਵੇ।
ਸਹੀ ਹੈ ਸਹੀ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ
ਇਹ ਆ ਗੱਲਾਂ ਬਾਤਾਂ ਵਾ। ਹੁਣ ਸਾਰੀ ਦਿਹਾੜੀ ਤੇਲ ਫੂਕਦੇ ਰਹੀਦਾ ਤੇ ਕਈ ਵਾਰ ਚੰਗਾ ਪਹੂ ਨਹੀਂ ਮਿਲਦਾ।
ਬਿਲਕੁਲ ਜੀ। ਤੇ ਅੱਜ ਭਾਊ ਜੀ ਬਿਲਕੁਲ ਤੁਹਾਡੀ ਸਿਆਣੀ ਗੱਲ ਆ, ਠੀਕ ਹੈ ਜੀ।
ਤੇ ਹਾਂ ਗੱਲਾਂ। ਹਾਂਜੀ
ਮਾਲ ਜਿਹੜਾ ਦੋਸਤੋ ਲੱਭਣਾ ਤੇ ਸਾਫ ਸੁਥਰਾ ਲੱਭਣਾ, ਭਾਅ ਦੇ ਵਿੱਚ ਲੱਭਣਾ ਬੜੀ ਵੱਡੀ ਗੱਲ ਆ। ਭਾਅ 'ਚ ਲੱਭੂਗਾ ਤੇ ਅੱਗੇ ਆਪਾਂ ਦੇ ਸਕਦੇ ਹਾਂ ਭਾਅ 'ਚ।
ਹਾਂ ਭਾ, ਹਾਂ ਭਾ, ਉਦੋਂ ਬਲੇ ਇਹ ਥੋੜਾ ਆਖਣਾ ਜਾਂਦਿਆਂ ਕੱਢ ਦੇਣਾ, ਫੇਰ ਲੱਭਣਾ, ਫੇਰ ਦੁੱਧ ਤੇ ਚੜਾਉਣਾ, ਫੇਰ ਚਾਰ ਚਵਾਈਆਂ ਕਰਨੀਆਂ, ਕਿੱਥੋਂ ਤਾਈਂ ਗਈ ਆ।
ਹਾਂ
ਕਿਉਂ ਮਤਲਬ ਚੈਲੰਜ ਫੇਰ ਪਾਇਆ ਜਾਂਦਾ ਜੇ ਆਪਾਂ ਉਹਦੀਆਂ ਚਾਰ ਦਿਨ ਚਵਾਈਆਂ ਕੀਤੀਆਂ ਹੋਣਗੀਆਂ ਰਾਜ ਸਿਆਂ, ਤੇ ਜੇ ਉਤਰੇ ਆਪਾਂ ਚੌਦਾਂ ਪੰਦਰਾਂ ਆਖ ਦਈਏ ਤੇ ਉਹ ਗੱਲ ਠੀਕ ਨਹੀਂ, ਹਵਾ 'ਚ ਤੀਰ ਵੱਜਣਾ ਨੀਗਾ।
ਹਾਂ, ਸਹੀ ਹੈ ਜੀ। ਹਾਂ ਹਾਂ,
ਕਿਉਂ ਚੋਇਆ ਆਊਗਾ, ਮਿਲਿਆ ਹੋਊਗਾ ਆਪ ਦੋ ਚਵਾਈਆਂ ਕਰਕੇ ਚਾਰ ਚਵਾਈਆਂ, ਤੇ ਚੈਲੰਜ ਫੇਰ ਪਾਇਆ ਜਾਂਦਾ।
ਮਿਲਿਆ ਹੋਊਗਾ ਜੀ। ਬਿਲਕੁਲ ਭਾਊ ਜੀ ਸਹੀ ਗੱਲ ਆ।
ਹਾਂਜੀ ਹਾਂ ਗੱਲਾਂ ਬਾਤਾਂ ਵਾ।
ਲੈ ਵੀ ਗੁਰਲਾਲ, ਹੋਰ ਕੀ ਹਾਲ ਚਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ।
ਮਰੀ ਜਾਂਦੇ ਛਾਲਾਂ।
ਮੈਂ ਨਾ ਆਨੰਦ ਆ।
ਚਲੋ ਸ਼ੁਕਰ ਹੈ ਮਾਲਕ ਦਾ। ਲਓ ਵੀ ਅੱਜ ਚਾਰ ਨਾ ਆ ਗਿਆ ਦੋਸਤੋ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ। ਇੱਕ ਝੋਟੀ ਤੁਹਾਨੂੰ ਦਿਖਾਵਾਂਗੇ, ਝੋਟੀ ਬਹੁਤ ਜ਼ਿਆਦਾ ਬਾਕਮਾਲ ਆ।
ਬਹੁਤ ਸੋਹਣੀ ਆ, ਕੁੰਡੀ ਚੂਰ ਆ, ਪਿੱਠ ਪੁੜੇ ਦੀ ਬਹੁਤ ਵਧੀਆ, ਲੰਬਾਈ, ਉਚਾਈ, ਚੜਾਈ ਬਹੁਤ ਜ਼ਿਆਦੀ ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ। ਭਾਊ ਜੀ, ਇਸ ਝੋਟੀ ਤੋਂ ਆਪਾਂ ਸ਼ੁਰੂਆਤ ਕਰ ਲਈਏ ਜੀ।
ਇਹ ਝੋਟੀ ਤੇ ਰਾਜ ਸਾਹਿਬ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਤੇ ਦੂਜੇ ਸੂਏ ਆ ਤੇ ਇਹਨੂੰ ਮਤਲਬ ਹੋ ਗਏ ਆ ਅੱਠ ਨੌ ਦਿਨ ਸੂਈ ਨੂੰ, ਤੇ ਚੌਸ ਪੰਜਾਹ ਦਾ ਕੱਟਾ ਸੀ ਤੇ ਉਹ ਮਰ ਗਿਆ, ਵਾਹ ਜੀ ਲੱਗ ਗਈ ਸੀ ਤੇ ਉਹਦੀ ਆਪਾਂ ਉਹ ਬੂਛੀ ਬਣਾਤੀ ਆ।
ਹਾਂਜੀ ਜੀ, ਠੀਕ ਆ ਜੀ, ਠੀਕ ਆ।
ਇਹਦੀ ਗੱਬਨ ਦੀ ਵੀਡੀਓ ਹੈਗੀ ਜੀ, ਅੱਜ ਤੋਂ ਪੰਦਰਾਂ ਕੁ ਦਿਨ ਪਹਿਲੋਂ ਵੀਡੀਓ ਬਣੀ ਆ,
ਤੇ ਅਜੇ ਮੈਲਾ ਮੂਲਾ
ਹਾਂ,
ਡੇਟ ਡੂਟ ਵਿਖਾ ਦਾਂਗੇ। ਇਹਦੀ ਗੱਬਨ ਦੀ ਵੀਡੀਓ ਹੈਗੀ ਆ,
ਆ ਕੋਈ
ਗੱਬਣ ਦੀ।
ਗੱਬਨ ਦੀ ਵੀਡੀਓ ਹੈਗੀ।
ਕੋਈ ਭੈਣ ਭਰਾ ਕੋਈ ਆਪਣਾ ਹੱਥ ਲਾਉਂਦਾ ਤੇ ਆਪਾਂ ਉਹ ਸਭ ਕੁਝ ਮਤਲਬ ਇਹਦਾ ਵਿਖਾ ਦਾਂਗੇ ਕਿ ਕਿੱਦਣ ਸੂੰਦੀ ਆ।
ਹਾਂ ਹਾਂ, ਕਿਸੇ ਮਨ ਦੇ ਵਿੱਚ ਵਿਚਾਰ ਨਾ ਹੋਵੇ, ਕਿਸੇ ਭਰਾ ਦੇ ਕਿਹੜਾ ਕਿੰਤੂ ਪਰੰਤੂ ਆ ਜਾਂਦੀ ਆ ਕਿ ਪਤਾ ਨਹੀਂ ਕਦੋਂ ਦਾ ਚਲੋ ਪਸ਼ੂ ਸੋਇਆ ਜਾਂ ਕੀ ਗੱਲਬਾਤ ਆ।
ਹਾਂ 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 ਹਾਂ, ਆਪਾਂ ਗੱਬਨ ਦੀ ਵੀਡੀਓ ਵਿਖਾ ਦਾਂਗੇ ਇਹਦੀ।
ਠੀਕ ਹੈ ਜੀ।
ਹਾਂਜੀ
ਅੱਛਾ ਭਾਊ ਜੀ, ਅੱਜ ਅੱਠਾਂ ਸੱਤਾਂ ਕੁ ਦਿਨਾਂ ਦੇ ਹਫਤੇ ਦੀ ਸੂਈ ਆ ਤੇ ਚਾਰ ਕੁ ਦਿਨ ਚਲੋ ਹੋ ਗਿਆ ਬੱਚਾ ਐਕਸਪਾਇਰ ਹੋ ਗਿਆ ਇਹਦਾ।
ਹਾਂਜੀ, ਹਫ਼ਤੇ ਦੀ ਸੂਈ ਆ। ਹਾਂਜੀ ਹਾਂਜੀ,
ਤੇ ਇਸ ਵਕਤ ਭਾਊ ਜੀ ਕਿੰਨੇ ਦੁੱਧ ਤੇ ਚੜ ਗਈ ਆ?
ਇਹ ਇਸ ਵੇਲੇ ਗਿਆਰਾਂ ਬਾਰਾਂ ਕਿਲੋ ਦੇ ਵਿੱਚ ਆ ਗਈ ਆ। ਅਜੇ ਮੈਲਾ ਛਾਲਾ ਨਹੀਂ ਮਾਰਿਆ, ਯਾਨੀ ਕਿ ਚੌਦਾਂ ਪੰਦਰਾਂ ਕਿਲੋ ਦੇਊਗੀ ਤੇ ਇਸ ਵੇਲੇ ਗਿਆਰਾਂ ਬਾਰਾਂ ਦੇ ਵਿੱਚ ਆ ਰਾਜ ਸਿਆਂ।
ਠੀਕ ਆ, ਠੀਕ ਹੈ ਜੀ,
ਤੇ ਚੋਣ ਚ ਪੋਲੀ ਐ ਰੀ ਨਾ ਤੇ ਤੇ ਉਸੇ ਵੇਲੇ ਆ ਧਾਰ ਤੇ ਪਸਮ ਦੀ ਬੂਛੀ ਰੱਖਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਜੀ ਦੋਸਤੋ, ਮਿਲਦੀ ਜਿਹੜੀ ਧਾਰ ਤੇ ਆ, ਠੀਕ ਆ ਜੀ। ਇੱਧਰ ਇੱਕ ਤੁਹਾਨੂੰ ਵਿਖਾ ਦਿੰਦੇ ਆ ਵੀ ਬੂਛੀ ਬਣਾਈ ਆ, ਠੀਕ ਆ ਜੀ। ਤੇ ਇਹ ਬੂਛੀ ਅੱਗੇ ਰੱਖ ਕੇ ਕਰਮਾਂ ਵਾਲੀ ਪਸਮਦੀ ਆ ਤੇ ਚਵਾਈ ਇਸੇ ਤਰ੍ਹਾਂ ਹੁੰਦੀ ਆ ਦੋਨੋਂ ਟਾਈਮ, ਠੀਕ ਆ ਜੀ। ਤੇ ਜਿਵੇਂ ਭਾਊ ਉਹਨਾਂ ਨੇ ਪਹਿਲਾਂ ਜ਼ਿਕਰ ਕਰਤਾ ਵੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਵਾਕਈ ਜਿਹੜੀ ਆ ਚੰਗੀ ਪਿੱਠ ਪੁੜੇ ਦੀ ਮਾਲਕਣ।
ਮੈਂ ਨਾ ਲੰਬਾਈ ਕਿੰਨੀ ਕਿ ਵੇਖ ਕੇ ਵੀ ਵੀ ਆਣ ਦਿੰਦੇ ਆ, ਢਾਈ ਤਿੰਨ ਫੁੱਟ ਚੌੜੀ ਆ।
ਹਾਂ
ਤੇ ਇਹ ਤੇ
ਬਸ ਜੀ ਬਸ, ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਖੋਲ ਕੇ ਤੋੜ ਕੇ ਦਿਖਾ ਰਹੇ ਆ।
ਇਹ ਤੇ ਫੁਲਕਾਰੀ ਪਾਉਣ ਦਾ ਇਰਾਦਾ ਸੀ, ਪਰ ਮੈਂ ਕਿਹਾ ਹੁਣ ਇਹੋ ਜਿਹੇ ਤੇ ਮਹਾਰਾਜ ਦੇ ਹੀ ਜਾਂਦਾ ਕਿਤੇ ਨਾ ਕਿਤੇ ਆਉਂਦੀ ਫੁਲਕਾਰੀ ਕਿਤੇ ਕਿਤੇ ਪਾਉਣੀ ਐ ਫੁਲਕਾਰੀ ਪਾਉਣ ਲਈ ਰਾਜ ਸਿਆਂ।
ਹਾਂ ਹਾਂ, ਬਸ ਵਾਕਈ ਜੀ ਵਾਕਈ ਹੱਕ ਰੱਖਦੀ ਆ ਕਰਮਾਂ ਵਾਲੀ, ਜਿੱਡੀ ਕੁ ਖੂਬਸੂਰਤੀ ਆ, ਜਿੱਡਾ ਕੁ ਢਾਂਚਾ ਮੈਂ ਇਹਦਾ।
ਆ ਐ ਨੂੰ ਤੋਰ ਲਾ ਕਰ ਲਾ।
ਹਾਂ, ਕੋਈ ਗੱਲ ਨਹੀਂ, ਖੁੱਲਾ ਤੋੜ ਕੇ ਆਪਾਂ ਦਿਖਾ ਦਈਏ ਦਿਲ ਨਾਲ।
ਹਾਂ,
ਇੱਧਰ ਗਰਲਾਲ ਐ ਨੂੰ ਘੁਮਾ ਦੇ ਵੀਰੇ।
ਐ ਕਰ ਐ ਤੋਰ।
ਲਓ ਜੀ, ਠੀਕ ਆ ਜੀ।
ਫਿਰ ਸਿੰਗ ਬਹੁਤ ਪਤਲਾ ਲੱਗਾ
ਲਓ ਜੀ, ਪਤਲੀ ਸਿੰਗੀ ਆ ਦੋਸਤੋ, ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ, ਖੜਵੇਂ ਪੁੱਠੇ ਦੀ ਆ, ਚੌੜਾ ਪਿੱਠ ਪੁੜਾ, ਇੱਕ ਰੰਗ ਨਾਲ ਦੀ ਨਾਲ ਮੱਥੇ ਤੋਂ ਲੈ ਕੇ ਪੂਛ ਤੱਕ ਗੱਲ ਕਰੀਏ ਤਾਂ ਇੱਕ ਰੰਗ ਆ, ਬਿਲਕੁਲ ਬਲੈਕ ਆ।
ਆ, ਪਿਤਲੀ ਸਿੰਗੀ ਆ। ਕਿਤੇ ਇੱਕ ਵਾਲ ਵੀ ਰਾਜ ਸਿਆਂ ਪੂਛ ਵੀ ਚਿੱਟਾ ਨੀਗਾ।
ਹਾਂ, ਮਾਰੋ ਮੇਰਾ ਵੀਰ ਇੱਧਰ ਮਾੜਾ ਜਿਹਾ ਧਿਆਨ ਇੱਕ ਵਾਰੀ, ਠੀਕ ਆ ਜੀ।
ਆ
ਓਨੀ ਗਾੜ ਤੇ ਓਨੀ ਬਿਲਕੁਲ ਬਿਲਕੁਲ ਸੂ ਨਾਲ ਜਿਹੜਾ ਲੇਵਾ ਟੱਚ ਕਰਦੀ ਆ ਬੈਕ ਸਾਈਡ ਨੂੰ। ਤੇ ਗਿਆਰਾਂ ਕਿਲੋ ਇਸ ਵਕਤ ਦੇ ਥੱਲੇ ਦੁੱਧ ਮੌਜੂਦ ਆ।
ਗਿਆਰਾਂ ਤੋਂ ਰਾਜ ਸਿਆਂ ਬਾਹਰ ਬਾਹਰ ਆ ਦੁੱਧ ਇਸ ਵੇਲੇ।
ਠੀਕ ਹੈ ਜੀ।
ਹਾਂਜੀ,
ਸੋ ਗਿਆਰਾਂ ਕਿਲੋ ਤੋਂ ਵੀ ਬਾਹਰ-ਬਾਹਰ ਜਿਹੜਾ ਦੋਸਤੋ ਇਸ ਵਕਤ ਦੁੱਧ ਇਸ ਮੈਂ ਦੇ ਥੱਲੇ ਹਾਜ਼ਰ ਆ। ਬੜੀ ਜੰਮੀ ਪਲੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਉਤਨਾ ਵੀ ਗੱਲਾਂ ਦੇ ਵਿੱਚ ਨਹੀਂਗਾ। ਇੱਥੇ ਆਣ ਕੇ ਕੋਈ ਸੱਜਣ ਵੇਹਦਾ ਤੇ ਪਤਾ ਤੁਹਾਨੂੰ ਪ੍ਰਤੱਖ ਲੱਗ ਜਾਣਾ, ਠੀਕ ਆ ਜੀ।
ਅਜੇ ਤੇ ਬੋਲੇ ਬਾਹਰ ਨਿਕਲੀ ਦੁੱਧੇ ਤੇ ਵਿਚਾਰੀ ਹਫ਼ਤੇ ਕੁ ਤਾਈਂ ਚੜਨਾ ਪੂਰਾ।
ਹਾਂ ਲਓ ਵੀ ਠੀਕ ਆ ਜੀ, ਪੂਰੀ ਜ਼ਬਰਦਸਤ ਫੁੱਲ ਜਬਰਨ ਜਿਹੜੀ ਦੋਸਤੋ ਆਪਾਂ ਕਹਿ ਸਕਦੇ ਵੀ ਮੈਂ ਬੜੀ ਪਲੀ ਪਲੀਤੀ ਆ, ਚੰਗੇ ਕਿਸੇ ਭਰਾ ਨੇ ਪਿੱਛੋਂ ਸੇਵਾ ਸੰਭਾਲ ਕੀਤੀ ਆ ਤੇ ਚੰਗਾ ਚਮਚੁਮ ਚੜਿਆ ਕਰਮਾਂ ਵਾਲੀ ਨੂੰ।
ਮੈਂ ਫੱਟੀ ਲਿਆਦਾ ਧਾਰਾ ਮਾਰ ਦੇ
ਬਾਕੀ ਦੁੱਧ ਗਿਆਰਾਂ ਲੀਟਰ ਤੋਂ ਪਲੱਸ ਹੀ ਇਹਦੇ ਥੱਲੇ, ਠੀਕ ਆ। ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿਆਂਗੇ। ਕੋਈ ਮੇਰਾ ਵੀਰ ਆਨਲਾਈਨ ਸੌਦਾ ਕਰਦੇ ਆ, ਕਿਸੇ ਰਕਮ ਦੀ ਭੋਰ ਛੱਟੇ ਵਾਲੀ ਗੱਲਬਾਤ ਹੋਈ ਤੇ ਆਪਾਂ ਵਿੱਚੇ ਦੱਸ ਦਿਆਂਗੇ ਤੁਹਾਨੂੰ, ਠੀਕ ਆ। ਆਹ ਵੇਖੋ ਜੀ, ਬਹੁਤ ਵਧੀਆ ਚੰਗੀ ਦਿੱਖ,
ਬੂਚੀ ਦੇ ਮਾਰ ਦੇ ਕਦੀ ਧਾਰ।
ਆਹ ਦੇਖੋ ਜੀ, ਠੀਕ ਆ ਜੀ। ਸੋ ਆਹ ਲਓ ਜੀ, ਹਾਂ ਬਸ ਮਾਂ ਵੀ ਕਰ ਲਾ ਲਓ।
ਹੈ ਕੋਈ ਭੂਰ ਭਾਰ ਨਹੀਂ ਕਿਤੇ। ਪਿਛਲੇ ਨੂੰ ਮਾਰ। ਚਵਾਈ ਬਹੁਤ ਵਧੀਆ ਲੱਗੀ ਕਰਮ ਵਾਲੀ ਨੂੰ।
ਹੂੰ
ਬੋਲੀ ਬੜੀ ਆ।
ਪੋਲੀ।
ਹੂੰ ਲਓ ਜੀ, ਠੀਕ ਹੈ ਜੀ। ਸੋ ਇਹ ਚਵਾਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਨਾਲ ਦੀ ਨਾਲ, ਠੀਕ ਹੈ ਜੀ। ਚਵਾਈ ਪੋਲੀ ਆ, ਮੋਟੀ ਧਾਰ ਆ, ਠੀਕ ਹੈ ਜੀ। ਤੇ ਇਹ ਭਾਊ ਜੀ ਕੀ ਡਿਮਾਂਡ ਕਰਦੇ ਦੀ, ਦੇਵਾਂਗੇ ਕਿੰਨੇ ਦੀ ਆਪਾਂ ਅੱਜ?
ਇਹ ਡਿਮਾਂਡ ਕੀ ਨਾ ਵਾ, ਮਤਲਬ ਇਹੋ ਜਿਹੀਆਂ ਦੋ ਦੋ ਦੀਆਂ ਵੇਖਦੀਆਂ ਨਾ ਆਪਾਂ ਦੋ ਕਰਨਾ ਨਾ ਇਹਦਾ ਰਾਜਸਥਾਨ ਡੇਢ ਕਰਨਾ।
ਲਓ ਜੀ,
ਇਹ ਆਪਣੀ ਦੇ ਲੈ ਜਿਹੜੀ ਨਾ ਇੱਕ ਪੈਂਤੀ ਦੀ ਆ।
ਇੱਕ ਪੈਂਤੀ ਦੀ।
ਇਹ ਘਰ ਦਾ ਸ਼ਿੰਗਾਰ ਹੀ ਜੇ ਇੱਕ ਪੈਂਤੀ ਦੀ ਵਿਕੀ ਤੇ ਵੇਚਣੀ ਨਹੀਂ ਤੇ ਘਰੇ ਹੀ ਡੱਕ ਲੈਣੀ ਆ।
ਅੱਛਾ,
ਯਾਨੀ ਕਿ ਇੱਥੋਂ ਤਾਈਂ ਮਾਨਿਆ ਜਿੱਡਾ ਕਿ ਇਹਨੂੰ ਪਿੱਠ ਪੁੜਾ ਲੱਗਾ ਵਾ,
ਇਹ ਸੰਧੂ ਸਾਹਿਬ
ਹਾਂ ਹਾਂ
ਜਿੱਡੇ ਕੇ ਦੁੱਧ ਤੇ ਚੜਨੀ ਆ। ਐ ਵੇਲੇ ਗਿਆਰਾਂ ਬਾਰਾਂ ਕਿੱਲੋ
ਜਿੱਦਾਂ ਮਰਜ਼ੀ ਦੇਖੋ,
ਹਾਂ, ਮੂੰਹ ਮਾ ਵੀ ਆਹ ਵੇਖੋ,
ਸਦਮੇ ਦੇ ਵੀ ਆ। ਮੈਂ ਨਾ ਜਿਸ ਤਰ੍ਹਾਂ ਮਰਜ਼ੀ ਫੜੀਏ ਤੇ
ਮੈਂ ਨਾ ਗਾਂ ਖਾਂਦਾ ਨਾ ਤੇ
ਆ ਮੂੰਹ ਮਾ ਫੜਾਉਂਦੀ ਇਹ ਚੰਗੀ ਮਿੱਠੀ ਹੈ।
ਹਾਂ
ਬਹੁਤੀ
ਹਾਂ
ਹਾਂ ਇਸ ਤਰ੍ਹਾਂ ਜੋ ਮਰਜ਼ੀ,
ਜ਼ਿਆਦੀ ਮਿੱਠੀ ਦੇ, ਜੋ
ਲੈ,
ਹਾਂ ਭਾਵੇਂ ਆ
ਮਰਜ਼ੀ ਖਵਾਓ ਇਹਨੂੰ,
ਹਾਂ ਜੋ ਮਰਜ਼ੀ ਦਿੱਤੀ ਚਲੋ।
ਮਤਲਬ ਕੈਡੀ ਹਾਂ ਆ
ਆਂਦੀ ਕੋਈ ਨਹੀਂ ਕਰਮ ਵਾਲੀ ਦੇ।
ਹਾਂ, ਬਾਕੀ ਗਰਲਾਲ ਸਭ ਤੋਂ ਮੇਨ ਗੱਲ ਵੀ ਪਲੀ ਸੰਭੀ ਬੜੀ ਜ਼ਿਆਦੀ ਹੈ।
ਤੇ
ਹਾਂ, ਬਹੁਤ ਜ਼ਿਆਦੀ ਬਹੁਤ।
ਮਤਲਬ ਹੀਰਾ ਵਾ ਤੇ ਹੀਰਾ ਵਾ ਜਿਸ ਤਰ੍ਹਾਂ ਦੇ ਇਹ ਵੀ
ਹਾਂ ਵੀ ਕੋਈ ਨਾਰਮਲੀ ਆਪਾਂ ਭਾਊ ਜੀ ਇਹਨਾਂ ਦਿਨਾਂ ਦੀ ਜੇਕਰ ਪਹਿਲਾਂ ਵੀ ਗੱਲਬਾਤ ਕਰਨ ਡਏ ਸੀ ਵੀ ਨਾਰਮਲ ਮੱਝ ਵੀ ਲਈਏ ਕੋਈ ਹਿਸਾਬੀ ਕਿਤਾਬੀ ਜੋ ਵੀ ਲੱਖੋਂ ਬਾਹਰ ਵੀਰ ਕਈ ਚਲੋ ਭੈਣ ਭਰਾ ਵੇਚਣ ਡਏ, ਆਪਣੇ ਘਰੋਂ ਵੀ ਕੋਈ ਵੇਚਣ ਡਿਆ ਤੇ ਭਾਵੇਂ ਵਪਾਰ ਲਾਈਨ ਦੇ ਵਿੱਚ ਵੀ ਵੇਚਣ ਡਿਆ ਤੇ ਲੱਖੋਂ ਬਾਹਰ ਹੀ ਗੱਲ ਹੈ।
ਬਾਕੀ ਐ ਜੈਡ ਬਲੈਕ ਦੇ ਚਿੱਟਾ ਵਾਲ ਨਹੀਂ ਹੈਗਾ ਕਿਤੇ, ਐ ਕੰਨ ਸਿਆਹ।
ਬਿਲਕੁਲ,
ਰਾਜਾ ਇਹਦੀ ਸਿਫਤ ਮਤਲਬ ਗੱਲ ਕਾਦੀ, ਭਾਵੇਂ ਮੈਂ ਦੋ ਘੰਟੇ ਲਾਵਾਂ ਤਾਂ ਵੀ ਨਹੀਂ ਕਰ ਸਕਦਾ, ਜਿੱਡਾ ਕਿ ਇਹਨੂੰ ਰੱਬ ਨੇ ਰੂਪ ਦਿੱਤਾ ਤੇ ਜਿੰਨਾ ਕਿ ਇਹਨੇ ਦੁੱਧ ਕੱਢਣਾ ਵਾ, ਐਵੇਂ ਗਿਆਰਾਂ ਬਾਰਾਂ ਕਿਲੋ ਬੋਲੇ ਬਾਹਰ ਨਿਕਲਦੀ ਆ ਗਈ ਆ।
ਹਾਂ ਬਿਲਕੁਲ ਜੀ।
ਬਾਕੀ ਗੱਬਣ ਦੀ ਵੀਡੀਓ ਬਕਾਇਦਾ ਵਿਖਾ ਦਾਂਗੇ, ਜਿਹੜੇ ਭੈਣ ਭਰਾ ਨੇ ਸੌਦਾ ਕੀਤਾ, ਕਿਦਾਂ ਦੀ ਗੱਬਣ ਹੀ, ਕਿੰਨੇ
ਹਾਂਜੀ,
ਹੂੰ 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 ਬਿਲਕੁਲ ਜੀ ਬਿਲਕੁਲ।
ਦਿਨਾਂ ਦੀ, ਕੀ ਹਿਸਾਬ ਕਿਤਾਬ ਹੈ।
ਐ ਪਿਛੋਕੜ ਤਾਂ ਹੀ ਦੱਸ ਦਾਂਗੇ ਤੇ ਦੇ ਲਿਆ।
ਲਓ ਵੀ ਇੱਕ ਪੈਂਤੀ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਦੇ ਲੈ ਇੱਕ ਪੈਂਤੀ ਦੀ ਆ, ਠੀਕ ਆ।
ਹਾਂਜੀ ਹਾਂਜੀ,
ਇੱਕ ਇੱਧਰ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਦਿੰਦੇ, ਇੱਕ ਮੱਝ ਦਿਖਾ ਦਿੰਦੇ ਆ। ਇਹ ਭਾਊ ਜੀ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹ ਮੇਰੇ ਹਿਸਾਬ ਚ ਕੋਈ ਦਸਾਂ ਕੁ ਦਿਨਾਂ ਦੇ ਅੰਦਰ ਬਾਹਰ ਜਿਆ।
ਨਾੜੂ ਨਾਲ ਆ,
ਠੀਕ ਆ।
ਹਾਂ
ਥਾਂ ਤੋਂ ਅੰਦਰ ਆ।
ਲਓ ਵੀ ਨਾੜੂਆ ਨਾਲ ਆ ਬੱਚੇ ਦੇ, ਮਗਰ ਕੱਟੀ ਹੈ, ਮਗਰ ਕੱਟੀ ਆ ਜੀ, ਠੀਕ ਆ ਜੀ।
ਆ ਹਾਂ ਆ ਕੱਟੀ ਮਗਰ ਕੱਟੀ ਆ। ਹਾਂ, ਨਾਵਾਂ ਦਸਵਾਂ ਦਿਨ, ਨਾਵਾਂ ਦਸਵਾਂ ਦਿਨ ਨੂੰ ਨਾ।
ਨਾੜੂ ਨਾਲ ਆ, ਕੋਈ ਦਸਾਂ ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਨੌਵਾਂ ਦਸਾਂ ਦਿਨਾਂ ਤੋਂ ਸੂਈ ਆ ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਉਸੇ ਮੈਂ ਦੇ ਵਾਂਗੂ ਆ, ਵਧੀਆ ਸੋਹਣੇ ਕੱਦ ਕਾਠ ਦੇ ਵਿੱਚ ਸਿੰਗਲ ਹੱਡੀ ਦੀ ਆ। ਚਾਰੇ ਪੈਰਾਂ ਦੇ ਉੱਤੇ ਮਾਰਕਿੰਗ ਆ, ਠੀਕ ਆ ਜੀ। ਜਵਾਬ ਆ ਸਾਰੇ ਪੈਰ, ਅਗਲੇ ਪੈਰਾਂ ਦੀ ਮਗਰਲੇ ਪੈਰਾਂ ਦੀ ਗੱਲ ਕਰ ਲਓ।
ਤੇ ਭਾਊ ਜੀ ਦੁੱਧ ਦੀ ਗੱਲ ਆ ਕੇ ਮੁੱਕਦੀ ਹੈ ਵੀ ਦੁੱਧ ਦੇ ਥੱਲੇ ਇਸ ਵਕਤ?
ਇਹ ਦੁੱਧ ਦਾ ਤੁਹਾਨੂੰ ਮੈਂ ਲਾਗੇ ਜਾ ਕੇ ਡੱਕ ਦੇਵਾਂ, ਉਸ ਤਰ੍ਹਾਂ ਭੈਣ ਭਰਾ ਨਹੀਂ ਯਕੀਨ ਕਰਦੇ। ਆਪਾਂ ਅੱਗੇ ਵੀ ਮੱਝਾਂ ਚਵਾ ਚਵਾ ਤੋਂ ਘਲਾਈਆਂ ਵਾ। ਦੁੱਧ ਜਾਣੀ ਕਿ ਜੇ ਤੇ ਤੇਰਾਂ ਤੋਂ ਅੰਦਰ ਹੋਵੇ, ਅੱਗੇ ਤੇ ਪੰਜੀ ਛੱਡਿਆ ਸੀ, ਤੀਹ ਛੱਡਾਂਗੇ ਜੇ ਤੇਰਾਂ ਤੋਂ ਅੰਦਰ ਹੋਵੇ ਤੇ।
ਹਾਂ ਹਾਂਜੀ, ਐਤਕਾ ਤੀਹ ਦਾ। ਲਓ ਵੀ ਇਹ ਪੰਜ ਦੀ ਗੱਲ ਵੱਧ ਗਈ ਹੈ, ਤੀਹ ਹਜ਼ਾਰ ਕਿਲੋ ਮਗਰ ਹੀ ਛੱਡ ਦਿੱਤਾ ਜਾਣਾ ਵੀ ਤੇਰਾਂ ਕਿਲੋ ਤੋਂ ਘੱਟ ਹੋਇਆ ਤੇ।
ਹਾਂ, ਜਾਣੀ
ਬਾਕੀ ਆਪਾਂ ਮਨਾਮਨਾ ਦਿੱਤਾ, ਵੀਡੀਓ ਵੀ ਬਣਾ ਕੇ ਰੱਖੀ, ਮੈਂ ਤੁਹਾਨੂੰ ਵਿਖਾਊਂਗਾ।
ਬਣਾ ਕੇ ਰੱਖੀਆਂ ਉਹਨਾਂ ਮੱਝਾਂ ਦੀਆਂ ਵੀ।
ਠੀਕ ਆ।
ਹਾਂਜੀ,
ਲਓ ਵੀ ਤੇਰਾਂ ਕਿਲੋ ਇਸ ਵਕਤ ਇਹਦੇ ਤੋਂ ਇਹਦੇ ਥੱਲੇ ਦੁੱਧ ਹੈਗਾ, ਤੇਰਾਂ ਤੋਂ ਪਲੱਸ ਹੀ ਆ। ਚੈਲੰਜ ਤਾਂ ਕਰਕੇ ਜਿਹੜਾ ਤੇਰਾਂ ਦਾ ਕੀਤਾ ਗਿਆ, ਠੀਕ ਹੈ ਜੀ।
ਜਾਣੀ ਕਿ ਚੌਦਾਂ ਤੋਂ ਵੀ ਬਾਹਰ ਆ ਤੋ ਆਪਾਂ ਵੀ ਤੀਹ ਹਜ਼ਾਰ ਭਰਨਾ ਵਾ।
ਹਾਂ ਹਾਂ
ਇਹ ਥੋੜਾ ਹੱਥ ਕੇ ਵਿਖਾ ਦੇਣਾ, ਚਿੱਟੀ ਦਾੜੀ ਆ ਤੋ ਹਰ ਇੱਕ ਦਾ ਕਿਉਂ ਨਹੀਂ, ਉਹਦਾ ਕਿਉਂ ਨਹੀਂ ਚੈਲੰਜ ਪਾਤਾ?
ਹਾਂ,
ਜੇ ਗਿਆਰਾਂ ਬਾਰਾਂ ਤੇ ਉਹਦਾ ਗਿਆਰਾਂ ਬਾਰਾਂ ਦੱਸਿਆ ਵਾ।
ਸਹੀ ਹੈ ਜੀ, ਸਹੀ ਹੈ। ਲਓ ਵੀ ਤੇਰਾਂ ਕਿਲੋ ਦੁੱਧ ਦੀ ਇਹ ਮਾਲਕਣ ਆ, ਅੱਜ ਨੌਵਾਂ ਦਸਵਾਂ ਦਿਨ ਆ, ਕੱਟੀ ਮਗਰ ਆ, ਸੁਬਿਆਂ ਦੇ ਵਿੱਚ ਕੋਈ ਦੂਜਾ ਮੰਨ ਕੇ ਮੇਰਾ ਭਰਾ ਸੌਦਾ ਕਰ ਲਵੇ, ਠੀਕ ਹੈ ਜੀ।
ਹਾਂਜੀ,
ਪਿੱਠ ਪੁੜੇ ਵਾਲੀ ਮੈਂ ਆ, ਪੂਰੇ ਚੌੜੇ।
ਤੇਰਾਂ ਹੋਵੇ, ਸਾਢੇ ਤੇਰਾਂ, ਆਪਾਂ ਤੇਰਾਂ ਤੋਂ ਅੰਦਰ ਹੋਵੇ ਤੇ ਤੀਹ ਹਜ਼ਾਰ ਰੁਪਈਆ ਕਿਲੋ ਮਗਰ ਛੱਡ ਦਾਂਗੇ।
ਠੀਕ ਆ ਜੀ।
ਆ ਨਾੜੂ ਨਾਲ ਉਹ
ਹਾਂਜੀ, ਤੇ ਅਜੇ ਇਹਨੇ ਕੋਈ ਮੈਲਾ ਸ਼ਾਲਾ ਕੋਈ ਗੱਲਬਾਤ ਹੀ ਨਹੀਂ, ਅਜੇ ਅੱਠਾਂ ਦਿਨਾਂ ਨੂੰ ਇਹਨੇ ਮੈਲਾ ਸ਼ਾਲਾ ਚਲਾਉਣਾ, ਯਾਨੀ ਕਿ ਪੰਦਰਾਂ ਤੋਂ ਅੰਦਰ ਰਹਿਣ ਵਾਲੀ ਨਹੀਂ ਰਾਜ ਆਈ।
ਲਓ ਵੀ ਆ ਆ ਅਜੇ ਸਾਰਾ ਹਫਤਾ ਡੇਢ ਹਫਤਾ ਨਹੀਂ
ਆ ਨਾੜੂ ਨਾਲ ਜੇ ਬੱਚੇ ਦਾ।
ਹਾਂ ਹਾਂਜੀ ਹਾਂਜੀ, ਆਵੇ ਨਾੜੂ ਵੀ, ਨਾੜੂ ਨਾਲ ਆਵੇ।
ਹੋਇਆਗਾ ਤੇ ਕਰਮ ਵਾਲੀ ਮੈਲੇ ਮੂਰੇ ਤੇ ਚੱਲਣਾ ਆ। ਨਾੜੂਆ ਤਾਂ ਨਾਲ ਆ, ਨਾੜੂਆ ਨਾਲ ਆ।
ਹਾਂ, ਤੈਨੂੰ ਦੱਸੀ ਜੇ ਮੈਲਾ ਮੂਲਾ ਨਹੀਂ ਚਲਾਇਆ ਇਹਨੂੰ, ਕੋਈ ਨੌਵਾਂ ਦਸਵਾਂ ਦਿਨ ਜਾਣ ਡਿਆ ਬਸ ਹੋਈ।
ਠੀਕ ਹੈ ਜੀ। ਲਓ ਵੀ ਕੱਟੀ ਮਗਰ ਆ, ਠੀਕ ਹੈ ਜੀ। ਬਾਕੀ ਮੈਂ ਬੜੀ ਚੰਗੀ ਆ, ਛੋਟੇ ਕੱਦ ਦੀ ਨੀ ਗੀ, ਵਧੀਆ ਚੰਗੀ ਵੱਡੀ ਹਾਈਟ ਦੇ ਵਿੱਚ ਆ।
ਦੋਵੇਂ ਮੱਝਾਂ ਬਹੁਤ ਮਲੂਚੀਆਂ ਲੰਮੀਆਂ ਤੇ।
ਹਾਂ, ਬਾਕੀ ਕੱਦ ਦੇ ਨਾਲ ਦੋ ਮੱਝਾਂ ਦਾ ਇੱਕੋ ਜਿਹਾ, ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ ਤੇ ਵਾਰ-ਵਾਰ ਪੁੱਛਣ ਦੀ ਲੋੜ ਨੀ ਗੀ।
ਹਾਂਜੀ ਹਾਂਜੀ,
ਕੱਦ ਵਧੀਆ, ਚੰਗੇ ਸੋਹਣੇ ਕੱਦ ਕਾਠ
ਐ ਕੋਈ ਦੂਰੋਂ ਨੇੜੇ ਆਉਂਦਾ, ਭਾਵੇਂ ਰਾਤ ਰਵੇ, ਤਕਾਲਾ ਨੂੰ ਆਣ ਕੇ ਚੋਵੇ, ਸਵੇਰੇ ਚੋਵੇ, ਤਸੱਲੀਆਂ ਕਰੇ।
ਆ। ਆ ਕੰਮ ਭਾਊ ਜੀ ਹੈਗਾ ਹੌਸਲੇ ਵਾਲਾ, ਹੌਸਲੇ ਵਾਲਾ ਅੱਗੋਂ ਖਰੀਦਣ ਵਾਲਾ ਤੇ ਹੌਸਲੇ ਵਾਲੀ ਵੇਚਣ ਵਾਲਾ ਕੰਮ ਆ ਤੇ ਅੱਗੋਂ
ਹਾਂਜੀ ਹਾਂ ਹੌਸਲੇ ਵਾਲਾ ਕੋਈ ਐਵੇਂ ਦੇ ਆਪਾਂ ਰਾਜ ਸਿਆਂ ਜਿਸ ਤਰ੍ਹਾਂ ਦਿੰਦੇ ਨਾ, ਮਤਲਬ ਹੌਲੀ ਹੌਲੀ ਕੱਛੂ ਕੁੰਮਾ ਤੁਰਦਾ ਤੇ ਸਹਿਆ ਖਲੋ ਜਾਂਦਾ, ਉਹ ਗੱਲ ਆਪਣੀ ਆ। ਬੰਦਾ ਚਾਲੇ ਚਾਲੇ ਤੁਰਿਆ ਜਾਵੇ, ਨਗ ਫੜੇ, ਚਾਹੀਦਾ ਫੜੇ, ਆਪ ਨੂੰ ਵੀ ਜਲ ਪਾਣੀ ਦੇਵੇ ਤੇ ਅਗਲਾ ਵੀ ਯਾਦ ਕਰੇ।
ਅਗਲਾ ਵੀ ਯਾਦ ਕਰੇ।
ਤੇ ਜੇ ਉਹ ਦੋ ਇੱਕ ਚਵਾਈ ਕੀਤੀ ਆ ਤੇ ਤੇਰਾਂ ਕਿਲੋ ਦੱਸ ਦਈਏ, ਭਲਕੇ ਚਵਾਉਣਾ ਨਹੀਂ, ਕਿਉਂ ਹਰ ਇੱਕ ਦਾ ਤੇਰਾਂ ਦੱਸਿਆ ਨਹੀਂ ਜਾਂਦਾ, ਚੌਦਾਂ।
ਸਹੀ ਹੈ ਜੀ, ਸਹੀ ਹੈ ਵੀ ਸਿਆਣੀ ਗੱਲ। ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਗੱਲ।
ਹਾਂਜੀ,
ਤੇਰਾਂ ਕਿਲੋ ਵੀ ਕਿਤੇ ਜਾ ਕੇ ਹੁੰਦਾ ਭਾਊ ਜੀ, ਵਾਰ-ਵਾਰ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਆਪਾਂ।
ਇੱਕ ਦੇ ਰਾਜ ਸੇ ਪਾਣੀ ਥੋੜਾ ਨੀਰ ਨੀਰ ਬਣ ਕੇ ਆਉਣਾ।
ਹਾਂ, ਨੀਰ ਬਣ ਕੇ ਆਉਣਾ ਜੀ। ਲਓ ਵੀ ਠੀਕ ਆ ਜੀ। ਸੋ ਤੇਰਾਂ ਤੇ ਬਾਰਾਂ ਤੇਰਾਂ ਵਾਲੀ ਮੱਝ ਵੀ ਆਪਾਂ ਬੜੀ ਚੰਗੀ ਮੰਨਦੇ ਆ ਦੋਸਤੋ, ਕੋਈ ਆਪਾਂ ਝੂਠ ਨਹੀਂ ਕਹਿੰਦੇ, ਬੜੀ ਚੰਗੀ ਮੱਝ ਮੰਨਦੇ ਆ ਅੱਜ ਦੇ ਸਮੇਂ 'ਚ।
ਹਾਂ,
ਦੁੱਧ ਦੇ ਥੱਲੇ ਕਰਮਾਂ ਵਾਲੀ ਥੱਲੇ ਤੇਰਾਂ ਕਿਲੋ ਤੋਂ ਪਲੱਸ ਹੀ ਆ, ਚੌਦਾਂ ਸਾਢੇ ਤੇਰਾਂ ਚੌਦਾਂ ਹੀ ਹੋਵੇ। ਬਾਕੀ ਚੈਲੰਜ ਨਹੀਂ ਹੀ ਜਿਹੜੀ ਬਿਲਕੁਲ ਗੱਲ ਕਲੀਅਰ ਕਰ ਦਿੱਤੀ ਆ।
ਅਜੇ ਦੁੱਧੋਂ ਵਧੂਗੀ ਸੰਧੂ ਸਾਹਿਬ
ਦੁੱਧੋਂ ਵਧਣਾ ਵਾ ਅੱਜ ਦੀ ਵਾਰ ਨੂੰ ਰਾਜ ਸੇ ਪੰਦਰਾਂ, ਜੇ ਵੇਗੀ ਤੇ ਦੂਜੀ ਵੀਡੀਓ ਪੰਦਰਾਂ ਦਾ ਪਾਵਾਂਗੇ ਫੇ।
ਹਾਂ ਹਾਂ,
ਹਾਂ,
ਠੀਕ ਹੈ ਜੀ, ਠੀਕ ਹੈ। ਆਹ ਵੇਖੋ ਜੀ ਥਣ ਕਿਹੜਾ ਕੱਢਿਆ ਕਰਮ ਵਾਲੀ ਨੇ, ਬਹੁਤ ਸੋਹਣਾ ਥਣ ਆ, ਦੋਹਰਾ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ।
ਬਣਾਉਣਾ
ਤਾਂ ਪੋਲੀ ਵੇਖੋ ਤੁਸੀਂ ਐ ਰੂ ਵਰਗੀ, ਬਿਲਕੁਲ ਠੀਕ ਆ ਜੀ।
ਪੋਲੀ ਭੂਗੀ ਆ ਤੇ
ਸੋ ਜਿਹੜੇ ਪਸ਼ੂ ਧਾਰ ਧੂਰ ਲੈਂਦੇ ਆ ਵੈਸੇ ਵੀ ਮਿੱਠੇ ਹੁੰਦੇ ਆ, ਠੀਕ ਆ। ਹਾਂ,
ਐਰ ਕਿ ਜਿੰਨੇ ਪਊ ਆਏ ਨੇ ਮੇਰੇ ਤੋਂ ਸਾਰੇ ਧਾਰ ਵਾਲੇ ਹੀ ਆਏ।
ਚੰਗੀ ਗੱਲ ਆ।
ਉਹ ਵੀ ਨਹੀਂ ਤੇ ਕਈ ਪਹੂ ਰਾਜ ਸਾਹਿਬ ਬੂਛੀ ਦੇ ਲੱਗਦੇ ਨੇ, ਉਹ ਪਹਿਲੇ ਦਿਨ ਹੀ ਕਟਾ ਮਰਨਾ ਹੋਈ ਤੇ ਉਤਰਾ ਹੀ ਮਲਧਾਰ ਤੇ ਗਿੱਜ ਗਈ।
ਆ
ਤੈਨੂੰ ਤਾਂ ਉਤਰਾ ਕਈ ਦਾ ਬੂਛੀ ਬਣਾ ਲਈਏ, ਪਹੂ ਬੂਛੀ ਤੇ ਲੱਗਦਾ ਹੀ ਨਹੀਂਗਾ।
ਆ ਧਾਰ ਦਾ ਇਹ ਬੜਾ ਲਲਚਾ ਹੁੰਦਾ ਧਾਰ ਦਾ, ਬੱਚਾ ਅੱਗਾ ਪਿੱਛੇ ਸੱਜਾ ਖੱਬਾ ਵੀ ਹੋ ਜਾਏ ਨਾ
ਹਾਂ,
ਦੇਖੋ ਥਾਂ
ਬੱਚਾ।
ਉੱਥੇ ਵੇਲੇ ਹੀ। ਹਾਂ,
ਲਓ ਜੀ ਆਹ ਥਣ ਵੇਖੋ, ਬਾਕੀ ਇੱਕ ਸਾਰ ਅਗਲੇ ਨਾਲ ਪਿਛਲੇ ਨਾਲ ਇੱਕ ਸਾਰ ਥਣ ਆ ਜੀ।
ਇੱਕ ਧਾਰ ਦਾ ਫਰਕ ਨਹੀਂ, ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਆ।
ਆਹ ਵੇਖੋ ਜੀ, ਅਗਲੇ ਥਣਾਂ ਦੀ ਚੋਣ ਮੇਰਾ ਵੀਰ ਕਰੋ ਚੈੱਕ।
ਹਾਂਜੀ, ਇਹ ਗੱਬਣ ਲੈਂਦੀ ਸੀ ਰਾਜ ਇੱਥੇ ਆਪਣੇ ਕੋਲ ਆਣ ਕੇ ਸੂਈ ਆ।
ਹਾਂ, ਬਾਕੀ ਕਿਸੇ ਰਕਮ ਦੀ ਕੋਈ ਨਾੜ ਗੰਢ ਗਿਲਤੀ ਵਾਲੀ ਗੱਲ ਹੀ ਨਹੀਂ ਗੀ।
ਨਾ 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 ਨਾ,
ਮਤਲਬ ਕੋਈ ਕੋਈ ਦੂਰੋਂ ਆਉਂਦਾ, ਜੇ ਇਹੋ ਜਿਹਾ ਕੰਮ ਹੋਵੇ ਤੇ ਆਪਾਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ, ਕਿਸੇ ਨੂੰ ਖਰਾਬ ਨਹੀਂ ਕਰਨਾ ਰਾਜ ਇੱਥੇ।
ਹਾਂ
ਕੋਈ ਹਜ਼ਾਰਾਂ ਮਹੀਨੇ ਤੋਂ ਅਗਲੇ ਆਣ ਕੇ ਮੱਝ ਪਾਸ ਕਰਨੀ ਆ ਤੇ ਗਾੜੀ ਮੱਝ ਨੁਕਸ ਹੋਵੇ, ਜਿਹਦਾ ਗਿਆ ਉਹ ਹੁਣ ਪਰਲੀ ਦੇ ਤਿੱਲੜਿਆ, ਉਹਦਾ ਪਹਿਲਾਂ ਦੱਸਣਾ ਵਾ।
ਹਾਂ ਹਾਂ, ਬਸ ਬਿਲਕੁਲ ਜੀ ਬਿਲਕੁਲ।
ਕਿਉਂ ਇਹ ਥੋੜੀ ਗੱਲ ਆ, ਮਤਲਬ ਅਗਲਾ ਸਾਈ ਪਾ ਕੇ ਅਗਲੇ ਨੂੰ ਚਵਾਉਣੀ ਆ, ਅਗਲਾ ਖਰਾਬ ਹੋਵੇ।
ਹਾਂ
ਬਾਕੀ ਕੋਈ ਧਾਰ ਧੂਰ ਨਹੀਂ ਘੱਟ ਵੱਧ ਕੋਈ,
ਹਾਂ
ਇੱਕ ਧਾਰ ਦਾ ਫਰਕ ਨਹੀਂ ਹੋਊ ਤੇ ਪਹਿਲਾਂ ਦੱਸਾਂਗੇ ਰਾਜ ਸਿੰਘ।
ਹਾਂ
ਬਾਕੀ ਪੋਲੀ ਪਾਲੀ ਬੜੀ ਆ।
ਹਾਂ,
ਰੂਹ ਆ ਤੇ ਭਾਵੇਂ ਨਿਆਣਾ ਸਿਆਣਾ ਕੋਈ ਵੀ ਚੋਵੇ, ਇਹ ਨਹੀਂ ਕਿ ਘਰੂੜ ਪਾਉਂਦੇ ਕਿਤੇ ਭੋਲੀ।
ਠੀਕ ਹੈ ਜੀ। ਭਾਊ ਜੀ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਇਹ ਜੇ ਤੇ ਭੋਰਾ ਕਿ ਸਿੰਘ ਕੁੰਡਾ ਹੁੰਦਾ ਫੇਰ ਤੇ ਆਂਦੀ ਮੇਰਾ ਡੇਢ ਡੇਢ ਆ, ਮੈਂ ਕਿਹਦੇ ਨਾਲ ਘੱਟ ਆ।
ਹਾਂ ਹਾਂ
ਤੇ ਇਹ ਰਾਜ ਸਿਆਂ ਕੋਈ ਆਪਾਂ ਮਤਲਬ ਇੱਕੇ ਵਾਲੇ ਪੌੜੀਆਂ ਉੱਤਰ ਜੀਏ, ਇਹ ਮਤਲਬ ਤੀਕ ਦੀ ਦੇ ਦਾਂਗੇ।
ਹਾਂ,
ਹੋਰ ਛੱਡ ਦੋ ਇੱਕ ਅੱਧਾ,
ਗੱਲ ਕਾਦੀ ਹਾਂ ਨਾ ਹੀ ਜਿਹੜੀ ਇਹ ਦੇਣੀ ਆ, ਇੱਕ ਪੰਜੀ ਦੀ ਦੇਣੀ ਰਾਜ ਸਿਆਂ।
ਵੀ ਸਵਾ ਸਵਾ ਦੀ ਦੇਣੀ ਹੈ ਜਿੱਥੇ ਆਪਾਂ।
ਬਸ ਇਹਦੇ ਚ ਕੋਈ ਛੋੜ ਛੱਪਾ ਜਾਂ ਪਿਆਰ ਭਗਤ ਦੇ ਨਾਲ ਕਰ ਦਾਂਗੇ, ਪਰ ਅਗਲੇ ਜਿਹਨੇ ਲੈਣੀ ਪਹਿਲਾਂ ਆਣ ਕੇ ਸਾਈ ਬਿਆਨੇ ਤੋਂ ਬਿਨਾਂ ਵੀ ਚਵਾਈ ਕਰੇ ਆਣ ਕੇ।
ਠੀਕ ਆ, ਚਵਾਈ ਕਰੇ। ਲਓ ਵੀ ਠੀਕ ਆ, ਲਓ ਵੀ ਚਵਾਈ ਕਰ ਲਿਓ, ਸਾਈ ਬਿਆਨੇ ਤੋਂ ਬਗੈਰ ਵੀ ਥੱਲੇ ਬਹਿ ਜਿਓ, ਠੀਕ ਹੈ ਜੀ।
ਹਾਂਜੀ ਹਾਂ,
ਤੇ ਸਵਾ ਲੱਖ ਦੀ ਇਹ ਤੁਹਾਨੂੰ ਝੋਟੀ ਇਹ ਮੱਝ ਮਿਲ ਜਾਣੀ ਆ। ਤੇਰਾਂ ਕਿੱਲੋ ਤੋਂ ਚੌਦਾਂ ਦੇ ਦਰਮਿਆਨ ਦੁੱਧ ਆ, ਤੇਰਾਂ ਤੋਂ ਘੱਟ ਨਹੀਂ ਹੋਊਗਾ ਤੇ ਤੇਰਾਂ ਤੋਂ ਪਲੱਸ ਚੱਲੂਗੀ।
ਤੇਰਾਂ ਤੋਂ ਅੰਦਰ ਹੋਵੇ ਤੇ ਤੀਹ ਹਜ਼ਾਰ ਰੁਪਈਆ ਛੱਡਾਂਗੇ ਰਾਜ ਸਿਆਂ।
ਠੀਕ
ਕਹਿਣ ਦੇ ਇੱਕ ਨਿਆਣੇ ਵਾਲੀ ਗੱਲ ਨਹੀਂ, ਹੱਥ ਕੇ ਵਿਖਾ ਦੇਣਾ।
ਹਾਂ
ਕਿਉਂ ਉਤਨਾ ਆਪਾਂ
ਤੁਹਾਨੂੰ ਵਿਖਾਵਾਂਗੇ ਵੀਡੀਓ।
ਬਿਲਕੁਲ,
ਰਾਜ ਸਾਹਿਬ ਆਪਾਂ ਵੀਡੀਓ ਵੇ ਨਾ, ਹਰ ਇੱਕ ਹੀ ਐਂ ਥਾਪੀ ਮਾਰ ਕੇ ਆਂਦਾ ਪੰਦਰਾਂ ਕਿਲੋ ਦਿੰਦੀ ਹੂੰ, ਚੈਲੰਜ ਪਾਵੇ ਤੇ ਪਤਾ ਲੱਗਦਾ, ਉਹਦਾ ਕਿਉਂ ਨਹੀਂ ਪਾਤਾ?
ਹਾਂ ਸਹੀ ਹੈ।
ਅਜੇ ਕੋ ਦੁੱਧ ਚੜਨਾ ਅੱਠ ਸੱਤ ਦਿਨ ਹੋਏ ਆ।
ਦੁੱਧ ਚੜਨਾ ਹੈ, ਦੇਣੀ ਕੋਈ ਨਹੀਂ ਹੋਇਆ ਇਹਨੂੰ ਤੇ।
ਮੈਂ ਇੱਥੇ ਪਿਛਲੀ ਵਾਰੀ ਵੀ ਆਪਾਂ ਮਨਾਮ ਤਿੰਨ ਮੱਝਾਂ ਤੋਂ ਉਤਰਾਂ ਨੇ ਖੜੀਆਂ, ਜਿਹੜੀ ਆਪਾਂ ਗਿਆਰਾਂ ਕਿਲੋ ਪਾਏ, ਸਾਡੇ ਰਾਤ ਵੀ ਚੋਈ ਸਵੇਰੇ ਵੀ ਚੋਈ।
ਹਾਂ ਹਾਂ, ਚੈਲੰਜ ਭਾਊ ਜੀ ਬਿਨਾਂ ਇਸ ਤਰ੍ਹਾਂ ਥੋੜਾ ਨਿਆਣੀਆਂ ਦੀਆਂ ਗੱਲਾਂ ਨਹੀਂ, ਇਹ ਆ ਗੱਲ ਥੱਲੇ ਪਸ਼ੂ ਦੀ ਕਰਤੂਤ ਆ, ਗੱਲ ਫਿਰ ਜਵਾਬ ਦਿੱਤਾ ਜਾਂਦਾ।
ਨਿਆਣੇ ਵਾਲੀਆਂ ਗੱਲਾਂ ਨਹੀਂ। ਅਸੀਂ ਲੀਟਰ ਰੱਖਿਆ ਜੇ ਪੰਦਰਾਂ ਵਿੱਚ ਚੌਦਾਂ ਦੱਸਣਾ, ਜੇ ਚੌਦਾਂ ਹੁੰਦਾ ਤੇ ਤੇਰਾਂ ਦੱਸਣਾ ਵਾ। ਕਿਉਂ ਆਪਾਂ ਤੀਹ ਹਜ਼ਾਰ ਭਰਨਾ ਵਾ ਤੇ ਪਹਿਲਾਂ ਹੀ ਆਪਾਂ ਅੱਧਾ ਕਿਲੋ ਕਿਲੋ ਘੱਟ ਦੱਸੀਦਾ, ਮੱਝ ਉਹਨਾਂ ਦੁੱਧ ਕੱਢੇ ਤੇ ਨਾ ਕੱਢੂ ਚਿੱਟੀ ਦਾੜੀ, ਜੇ ਆਪਾਂ ਕਮਾਈ ਕਰਦੇ ਆ ਭਰਾਂਗੇ ਵੀ
ਹਾਂ, ਤੀਹ ਹਜ਼ਾਰ ਭਰਨਾ ਸਹੀ ਹੈ ਜੀ। ਬਸ ਜੀ ਬਸ। ਲਓ ਵੀ ਇਹ ਗੱਲ ਕਿਤੇ ਐਵੇਂ ਨਹੀਂ ਹੋ ਜਾਂਦੀ ਕਿ ਦੋਸਤੋ ਪਸ਼ੂ ਦੀ ਕਰਤੂਤ ਆ, ਪਸ਼ੂ ਦੁੱਧ ਪਲੱਸ ਦੇਣ ਡਿਆ, ਠੀਕ ਹੈ ਜੀ, ਫੇਰ ਗੱਲ ਕੀਤੀ ਜਾਂਦੀ ਹੈ।
ਜੇ ਘੱਟ ਹੋਊ ਤੇ। ਹਾਂ ਨਾ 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 ਹਾਂ। ਤੇ ਬਾਕੀ ਇਹ ਪਿਛਲੇ ਖੁੱਡੇ ਖਾਡੇ ਚੁੱਕਵੇਂ ਆ, ਮਗਰ ਕੱਟੀ ਆ, ਇਹਦੇ ਕੋਈ ਭੈਣ ਭਰਾ ਸਿੰਗਾਂ ਲੈ ਨਾ ਜਾਵੇ, ਇੱਕ ਪਾਸੇ ਦੋ ਚੋਲੇ ਤੇ ਇੱਕ ਪਾਸੇ ਰਾਜ ਸਿੰਘ ਕੱਲੀ ਚੋਲੇ।
ਹਾਂ, ਨਹੀਂ ਦੁੱਧ ਵਾਲੀ ਮੈਂ ਆ, ਕੱਲੇ ਸਿੰਗ ਆਪਾਂ ਗੁਲਾਈ ਕੁੰਡੇ ਸਿੰਘ ਕੀ ਕਰਨੇ ਆ।
ਹਾਂ ਹਾਂ ਹਾਂ, ਮੈਂ ਤਾਂ ਕਿਹਾ ਭੈਣ ਭਰਾ ਕੋਈ ਸਿੰਗਾਂ ਵਾਲੇ ਨਾ ਜਾਵੇ।
ਹੂੰ
ਬਾਕੀ ਇਹ ਕੀ ਨਾਮ ਆ, ਦੂਜੇ ਸੂਏ ਆ ਜਾਂ ਤਾਂ ਹੱਦ ਤੀਜੇ ਸੂਏ ਆ, ਇਹਦੋਂ ਵੱਧ ਨਹੀਂ, ਇਹ ਨੀ ਕੋਈ ਖੋਲਾ ਵਾ।
ਹਾਂ ਹਾਂ, ਤੇ ਦੂਜੇ ਨਹੀਂ ਤਾਂ ਚਲੋ ਤੀਜੇ ਮੰਨ ਕੇ ਲੈ ਜਾਓ, ਦੂਜੇ ਨਹੀਂ ਤਾਂ ਤੀਜੇ ਹੋਵੇਗੀ।
ਕਈ ਵਾਰ ਬੰਦਾ ਹੁੰਦਾ ਨਾ ਪਤਾ ਨਹੀਂ ਕਿੰਨੇ ਸੂਏ ਆ। ਹਾਂਜੀ ਹਾਂਜੀ, ਵੱਧ ਤੋਂ ਵੱਧ।
ਲੈ ਵੀ ਗਰਲਾਲ ਵੀਰੇ ਅਗਲੀ ਮੱਝ ਵੀ ਕੱਢਦਾ ਇੱਕ ਤੋਕੜ ਗੱਭਣ। ਦੋਸਤੋ ਤੁਹਾਨੂੰ ਮੈਂ ਅਗਲੀ ਦਿਖਾਉਣੇ ਆ। ਬਹੁਤੇ ਵੀਰ ਆਪਣੇ ਤੋਕੜ ਗੱਭਣ ਮੱਝ ਦੇ ਵੀ ਬੜੇ ਚਾਹਵਾਨ ਹੁੰਦੇ ਆ। ਬਾਕੀ ਸਮਾਂ ਖਿੱਚ ਕੇ ਲੈ ਗਈ ਕਰਮਾਂ ਵਾਲੀ ਤੇ ਗਾਂ ਚਾਰ ਕੁ ਮਹੀਨੇ ਦਾ ਸਮਾਂ ਭਾਊ ਜੀ ਰਹਿ ਗਿਆ।
ਹਾਂ, ਬੜੇ ਟਿਕਾਣੇ ਜੀ ਸੂਣ ਡਈ ਆ ਤੇ।
ਆਹ ਗਾਂ ਜੂਨ ਜਾਣ ਬਿਲਕੁਲ ਜਦੋਂ ਕੰਮ ਕਾਜ ਦੇ ਪੂਰੇ ਦਿਨ ਹੋਣੇ ਨਾ, ਝੋਨੇ ਝਾਨੇ ਲੱਗਣੇ, ਉਦੋਂ ਕਿਤੇ ਇਹਨੇ ਕਰਮਾਂ ਵਾਲੀ ਨੇ ਆਖਣਾ ਵੀ
ਹਾਂ ਹਾਂਜੀ ਹਾਂਜੀ। ਤੇ ਬਾਕੀ ਜਿੰਨਾ ਕਿ ਦੁੱਧ ਹੈ ਜੇ ਮਹੀਨਾ ਖੰਡ ਇਹਨੇ ਉਹੀ ਮਲਾਉਂਦੇ ਹੁੰਦੇ ਆ ਕੁਛ ਨਾ ਕੁਛ। ਜੇ ਚਾਹ ਬਣਾ ਜਾਣੀ ਇਹਦੇ ਥੱਲੇ ਨਾ ਮਤਲਬ ਚਾਰ ਕਿੱਲੋ ਦੇ ਆਸ ਪਾਸ ਆ, ਜਾਂ ਛਟਾਂਕ ਉਧਰ ਹੋਵੇ ਜਾਂ ਉਧਰ ਹੋਵੇ, ਤੇ ਮਤਲਬ ਚਾਰ ਕਿੱਲੋ ਦੁੱਧ ਅੱਠੀ ਪੈਰੀ ਅੱਠੀ ਪੈਰੀ
ਹਾਂ ਅੱਠ ਅੱਠ ਪੈਰ ਹੀ ਮਿਲਦੀ ਆ। ਲਓ ਵੀ ਅੱਠੀ ਪੈਰ ਮਿਲਦੀ ਆ, ਠੀਕ ਆ ਜੀ।
ਬਾਕੀ ਇਹਦਾ ਜਿਹੜਾ ਕਬਹਿਣੀ ਬਾਈ ਦਾ ਅਗਲਾ ਥਣ ਨਾ, ਅਗਲਾ ਥਣ ਉਹ ਆਪਾਂ ਤਿਲੜ ਕਰਕੇ ਦੇਣੀ, ਉਹ 'ਚ ਧਾਰਾਂ ਆਉਂਦੀਆਂ ਵਾ।
ਹਾਂਜੀ ਹਾਂਜੀ, ਵੀ ਦੋ ਚਾਰ ਵਾਲਾ ਕੰਮ ਹੀ ਆ,
ਉਹਦੇ ਚ ਦਸ ਕੁ ਧਾਰਾਂ ਆਉਣੀਆਂ ਉਤਰਾ।
ਹਾਂ, ਦਸ ਦਸ ਧਾਰਾਂ ਆਉਂਦੀਆਂ, ਦਸ।
ਵੀ ਦਸ ਕੁ ਧਾਰਾਂ ਨੇ।
ਹਾਂ,
ਅਗਲੇ ਸੂਬੇ ਨੂੰ ਚੱਲ ਵੀ ਸਕਦਾ ਰਾਜ ਸਾਹਿਬ, ਪਰ ਆਪਾਂ ਤੇ ਲੜ ਕਰਕੇ ਦੇਣੀ ਆ।
ਲਓ ਵੀ ਠੀਕ ਆ, ਬਹਿਣੀ ਵਾਲਾ ਹਨਾ।
ਹਾਂਜੀ ਹਾਂਜੀ,
ਲਓ ਵੀ ਬਹਿਣੀ ਬਾਈ ਵਾਲਾ ਜਿਹੜਾ ਦੋਸਤੋ ਅਗਲਾ ਥਾਣਾ, ਠੀਕ ਆ, ਉਹ ਥਾਂ ਦੇ ਵਿੱਚ ਕੋਈ ਪੰਜ ਅੱਠ ਦਸ ਧਾਰਾਂ ਆਉਂਦੀਆਂ ਨੇ, ਪਰ ਤਿੱਲੜ ਤਿੱਲੜ ਕਹਿ ਕੇ ਭਾਊ ਆਉਂਦਾ ਵੀ ਆਪਾਂ ਦੇਣੀ ਆ, ਵੀ ਕਿਸੇ ਵੀਰ ਨੂੰ ਇਹ ਨਾ ਇਹ ਨਹੀਂ ਕਹਿਣਾ ਵੀ ਅੱਧਾ ਅੱਧਾ ਥਾਣਾ, ਠੀਕ ਆ ਜੀ।
ਆ ਆਉਣੀਆਂ। ਹਾਂਜੀ ਹਾਂਜੀ ਹਾਂ। ਤੇ ਬਾਕੀ ਰਾਜ ਸਿੰਘ ਆਪਾਂ ਪਰਸੋਂ ਚੌਥ ਉਹਨੇ ਵੀ ਚੈੱਕ ਕਰਾਈ ਸੀ, ਜਿਹਦੇ ਘਰੋਂ ਉੱਥੋਂ ਵੀ ਕਰਾ ਲਈ ਸੀ, ਉਹਨੇ ਕਰਾ ਕੇ ਅਸੀਂ ਕਿਹਾ ਕਿ ਡਾਕਟਰ ਦਾ ਝੂਠ ਨਾ ਮਾਰਦੇ, ਆਪਾਂ ਫਿਰ ਆਪਣਾ ਡਾਕਟਰ ਪਰਸੋਂ ਲਿਆਣ ਕੇ ਚੈੱਕ ਕਰਾ ਲਈ ਆ। ਤੇ ਆ ਇੱਥੋਂ ਪਰਸੋਂ ਕਰਾਈ ਆ।
ਆਪਾਂ ਆਪਦੇ ਹੱਥੀਂ ਵੀ ਕਰਾ ਲਈ ਆ। ਬਸ ਠੀਕ ਹੈ ਜੀ,
ਠੰਡਾ ਟੀਕਾ ਵੀ ਅੱਜ ਆ ਵੀ ਹੁਣੇ ਲਾ ਕੇ ਠੰਡਾ ਟੀਕਾ। ਗੱਲ ਕਾਦੀ ਇਹ ਜਾਣੀ ਕਿ ਮਲਛਿਆਂ ਤੋਂ ਅੰਦਰ ਨਹੀਂ ਗਈ ਤੇ ਬਾਹਰ ਆ।
ਠੀਕ ਆ ਠੀਕ ਆ
ਸਵਾ ਛੇ ਹੁਣ ਛੇਆਂ ਤੋਂ ਜਾਣੀ ਕਿ ਅੰਦਰ ਨਹੀਂ ਗਈ, ਬਾਹਰ ਆ।
ਠੀਕ ਆ ਠੀਕ ਆ ਠੀਕ ਆ।
ਹਾਂ ਗੱਲ
ਲਓ ਵੀ ਛੇਆਂ ਤੋਂ ਬਾਰ-ਬਾਰ ਕਰਮਾਂ ਵਾਲੀ ਚੱਲਣ ਡਈ ਆ। ਟਾਈਮ ਪੀਰੀਅਡ ਇਹਦਾ ਹੋ ਗਿਆ, ਠੀਕ ਆ ਜੀ, ਗੱਭਣ ਦਾ। ਤੇ ਬਾਕੀ ਦੁੱਧ ਚਾਰ ਕਿਲੋ ਆ, ਅਗਲੇ ਥਣ ਦੇ ਵਿੱਚ ਧਾਰਾਂ ਦਸ ਅੱਠ ਦਸ ਆਉਂਦੀਆਂ ਨੇ, ਪਰ ਤਿੱਲੜਾਂ ਦੇ ਵਿੱਚ ਜਾਊਗੀ, ਠੀਕ ਆ ਜੀ। ਤੇ ਇਹ ਭਾਊ ਜੀ ਕੀ ਮੁੱਲ ਕਰ ਦਾਂਗੇ?
ਉਹ ਰਾਜ ਸਾਹਿਬ ਦੋਵੇਂ ਟਾਈਮ ਚੋਂਦੇ ਸੀ। ਅਸੀਂ ਹੁਣ ਟੀਕਾ ਲਾਉਂਦੇ ਆ ਗੱਬਣ ਪਹੂ ਨੂੰ ਦੋਵੇਂ ਟਾਈਮ ਟੀਕਾ ਮਾੜਾ, ਅਸੀਂ ਤਦ ਕਰਕੇ ਭੋਰਾ ਕੇ ਟੀਕਾ ਲਾਈਦਾ ਵਾ ਤੇ ਅੱਠੀ ਪੈਰੀ ਤਦ ਕੀਤੀ ਉਹ ਤੇ ਉਹਨੇ ਤੋਂ ਗਿੱਜੀ ਸੀ, ਉਹ ਦੋਵੇਂ ਟਾਈਮ ਚੋਂਦੇ ਸੀ ਤੇ ਅਸੀਂ ਟੀਕਾ ਦੋਵੇਂ ਟਾਈਮ ਮਿਲਦੀ ਸੀ, ਆਪਣੇ ਕੋਲ ਟੀਕਾ ਲੈਂਦੀ ਆ।
ਹਾਂਜੀ ਹਾਂ, ਚਲੋ ਉਹਨਾਂ ਦੇ ਘਰੇ ਤਾਂ ਮਿਲਦੀ ਮਿਲਾਉਂਦੀ ਆਉਣ ਨਹੀਂ ਹੋਣੀ। ਤੇ ਇਹ ਕਿੰਨੇ ਦੀ ਦੇ ਦਾਂਗੇ ਆਪਾਂ ਹੁਣ ਜੀ?
ਇਹ ਉਸ ਤਰ੍ਹਾਂ ਦੇ ਆਂਦੇ ਹੁੰਦੇ ਆ ਮਤਲਬ ਸੱਤਰ ਸੱਤਰ ਕਰਨ ਦੀ ਆ, ਇਹਨੂੰ ਨੀ ਗਾ ਪਤਾ ਮੇਰੇ ਥਣ ਨੂੰ ਫਰਕ ਪੈ ਗਿਆ ਵਾ ਤੇ ਇਹਨੂੰ ਆਪਾਂ ਸੱਤਰ ਸੱਤਰ ਕਰਨ ਦੇਣਾ ਵਾ।
ਆ ਆ
ਇਹਨੂੰ ਮਤਲਬ ਗੱਲ ਕਾਦੀ ਸੱਠ ਵੀ ਨਹੀਂ ਕਰਨ ਦੇਣਾ, ਇਹਨੂੰ ਪਚਵੰਜਾ ਵੀ ਨਹੀਂ ਕਰਨ ਦੇਣਾ, ਇਹਨੂੰ ਤਰਵੰਜਾ ਕਰਨ ਦੇਣਾ ਆਪਾਂ ਰਾਜ ਸਿਆਂ ਤਰਵੰਜਾ ਕਰਨ ਦੇਣਾ।
ਆ ਹਾਂ ਤਰਵੰਜਾ।
ਤਰਵੰਜਾ ਚੋਂ ਵੀ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ।
ਹਾਂ ਉਹ ਵੀ ਉਹੀ ਗੱਲ।
ਹੋਰ ਛੱਡ ਰਾਜ ਸਿਆਂ ਬਵੰਜਾ ਕਰ ਦਾਂਗੇ, ਬਵੰਜਾ ਤੋਂ ਓਏ ਤੇ ਉਹ ਤੇ ਲੋਇਆ ਮੁਕਾ ਪਰ ਸੋਨਾ
ਪੂਰੇ ਪੰਜਾਹ ਦੀ ਦਵਾਂਗੇ ਯਾਰ, ਸਾਰੀਆਂ ਗੱਲਾਂ ਮੁਕਾ ਦੂੰ, ਪੰਜਾਹ ਦੀ ਦਵਾਂਗੇ। ਹਾਂ
ਹਾਂ ਹੂੰ ਬਿਲਕੁਲ ਜੀ ਬਿਲਕੁਲ।
ਕਿਤੇ ਚਵਾਈ ਆ, ਚੈਲੰਜ ਕਰਨ ਵਾਲੀ ਗੱਲ ਇਹਦਾ ਵੀ ਤੇ ਆ
ਵੀ ਪੰਜਾਹ ਦੇ ਵਿੱਚ ਚਲੋ ਆਉਂਦਾ ਕੀ ਆ, ਬਾਕੀ ਗੱਭਣ ਆਸ ਇਹ ਵੀ ਤਿੰਨਾਂ ਚੌਂ ਮਹੀਨਿਆਂ ਨੂੰ ਸੂਬਣਾ ਕਰਮਾਂ ਵਾਲੀ।
ਮਤਲਬ ਗੱਲਾਂ ਹੀ ਗਾਂ ਮੈਂ ਜੀਜੀ ਕੀ ਚਵਾਈ ਆ ਜਿਹਦੇ ਟਿਕਾਣੇ ਸੌਂਦੀ ਰਾਜ ਸਿਆਂ।
ਹਾਂ
ਤੂੰ ਸੋਚਦੇ ਪੰਜਾਹ ਦੀ ਤੇ ਦੂਜੇ ਕੰਮ ਨੂੰ, ਪਰ ਆਪਾਂ ਦੇ ਆਂਦੇ ਹੁੰਦੇ ਤੇ ਹੀਰਾ ਵਾ ਤੇ ਆ
ਵੀ ਉਦੋਂ ਆਂਦੇ ਵੀ ਅੱਖਾਂ 'ਚ ਦੁੱਧ ਸੁੱਕ ਜਾਂਦਾ, ਉਹ ਗੱਲਬਾਤ ਹੀ ਹੈ।
ਹਾਂ,
ਫੇਰ ਦੂਜੇ ਤੀਜੇ ਤੋਂ ਵੱਧ ਨਹੀਂ ਗਈ, ਦੂਜੇ ਆ ਤੀਜੇ ਆ ਇੱਥੇ ਆ। ਇਹ ਨਹੀਂ ਕਿ ਪੁਰਾਣਾ ਪੰਨ ਰਾਤ ਦੀ ਝੋਟੀਆਂ 'ਚ ਪੈ ਰਿਹਾ ਜੀ।
ਠੀਕ ਹੈ ਜੀ। ਵੀ ਸਿੰਘ ਥੋੜਾ ਉੱਚਾ ਖੋਲਾ, ਬਾਕੀ ਇਹ ਹੈ ਝੋਟੀ ਪਾਣੀ ਇਹਦੇ 'ਚ।
ਹਾਂ, ਝੋਟੀਆਂ 'ਚ ਪੈ ਰਿਹਾ ਤੇ ਕਿਤੇ ਅੱਖਾਂ ਕਾਲੀਆਂ ਕਿਤੇ ਮਲਾਂ ਦਿੰਦੇ ਆ।
ਲਓ ਜੀ ਝੋਟੀ ਮੱਝ ਆ, ਠੀਕ ਹੈ ਜੀ। ਹਾਂ ਝੋਟੀ ਮੱਝ ਆ।
ਹਾਂ
ਆ ਚੁੰਗੀ ਦਾ
ਤੇ
ਆ
ਵੇ ਕੀ ਕਰਦਾ।
ਅੱਗੇ ਮੇਰਾ ਵੀ ਸਮਝ ਲਿਓ ਵੀ ਤੀਜਾ ਸੂਆ ਗਾਂ ਸੂਣ ਵਾਲੀ ਹੋਊਗੀ, ਠੀਕ ਹੈ ਜੀ।
ਆ ਆ
ਗੱਭਣ ਛੇ ਮਹੀਨਿਆਂ ਤੋਂ ਪਲੱਸ ਸਮਾਂ ਹੋ ਗਿਆ।
ਹਾਂਜੀ।
ਬਾਕੀ ਮੇਰਾ ਭਰਾ ਆਪਦੀ ਸੰਤੁਸ਼ਟੀ ਜਿੱਦਾਂ ਤਸੱਲੀ ਕਰਨੀ ਜਿਵੇਂ ਮਰਜ਼ੀ ਕਰ ਲਓ।
ਬਹੁਤ ਵਧੀਆ ਚੰਗੀ ਮੱਝ ਆ, ਪੰਜਾਹ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ।
ਹਾਂਜੀ, ਇਹ ਚ ਕੋਈ ਭੈਣ ਭਰਾ ਤੋੜ ਤੜਾਈ ਨਾ ਕਰੇ, ਜੇ ਕਿਸੇ ਪਸੰਦ ਤੇ ਸਿੱਧੀ ਸਾਈ ਪਾਇਓ ਲੈ ਜਾਓ ਤੇ ਆਪ ਦਾ ਡਾਕਟਰ ਲਈ ਆਇਓ, ਚੈੱਕ ਕਰ ਲਿਓ, ਤੇ ਇਹਨੂੰ ਘੱਟ ਨਹੀਂ ਦੇਣੀ, ਫਿਰ ਰਾਜ ਸਾਹਿਬ ਆਪਾਂ ਖਿਲਾਰ ਲੈਣੀਆਂ।
ਹਾਂ ਠੀਕ ਆ ਜੀ।
ਕੀ ਚੱਕਰ ਹੈ, ਮਹੀਨੇ ਦੇ ਦੋ ਤਿੰਨ ਆ, ਜੇ ਮਹੀਨੇ ਦੁੱਧ ਵੀ ਪਿਆ ਦੇਣਾ।
ਆ ਨਹੀਂ ਨਾਲੇ ਨਾ ਪੱਕਾ ਮਈ ਜੂਨ ਦੇ ਵਿੱਚ ਕਰਮਾਂ ਵਾਲੀ ਬਥੇਰੀ ਤੇਜ਼ ਆ।
ਆਹੋ ਹਾਂਜੀ ਹਾਂਜੀ। ਤੇ ਆਹ ਜਿਹੜੀ ਕਪਲਾ ਆਪਾਂ ਇਹ ਪਾਈ ਸੀ ਆਪਾਂ ਪਿਛਲੀ ਵੀਡੀਓ ਚ ਵੀ
ਹਾਂ ਹਾਂ
ਗੱਬਣੀ ਏ
ਗੱਭਣ ਹੀ ਉਦੋਂ ਪਾਈ, ਤੇ ਮੁੜ ਕੇ ਕਿਸੇ ਭੈਣ ਭਰਾਵਾਂ ਨਾਲ ਹੋ ਗਏ ਤੇ ਉਹ ਚਲੋ ਮੁੜ ਕੇ ਵੱਛੀ ਕਈ ਵਾਰ ਚਾਹ ਹੁੰਦਾ ਕਿਸੇ ਨੇ ਵੱਛੀ ਉੱਚੀ, ਤੇ ਉਹ ਮੁੜ ਕੇ ਵਿਚਾਰੇ ਆਪਾਂ ਨੂੰ ਮੱਝ ਵੀ ਲਈ, ਮੱਝ ਲੈ ਗਏ ਤੇ ਗਾਂ ਛੱਡ ਗਏ।
ਠੀਕ ਹੈ ਜੀ। ਹਾਂਜੀ
ਤੇ ਇਹ ਇਹ ਵੇਲੇ ਬਾਰਾਂ ਕਿੱਲੋ ਤੋਂ ਛਟਾਂਕ ਉਧਰ ਹੋਵੇ ਜਾਂ ਛਟਾਂਕ ਉਧਰ ਹੋਵੇ, ਜੇ ਤੇ ਰਹਿ ਗਈ ਤੇ ਫੇਰ ਇਹਦਾ ਵੀ ਦੂਜੀ ਵੀਡੀਓ ਨੂੰ ਪੈਂਤੀ ਹਜ਼ਾਰ ਹੀ ਚੈਲੰਜ ਪਾਵਾਂਗੇ।
ਹਾਂ ਠੀਕ ਆ।
ਠੀਕ ਹੈ ਗੱਲ ਆ।
ਅੱਜ ਆਪਣੇ ਗੱਭਣ ਪਾਈ ਸੀਗੀ।
ਇਹ ਗੱਭਣ ਪਾਈ ਤੇ ਇਹਨੂੰ ਆ ਹੋ ਗਿਆ ਨੌ ਦਿਨ ਸੂਈ ਨੂੰ।
ਹਾਂ ਪਹਿਲਾ ਸੂਆ ਬੱਚੀ ਸੂਈ ਹੈ ਨਾ।
ਹਾਂਜੀ ਹਾਂਜੀ
ਲਓ ਵੀ ਪਹਿਲਾਂ ਨਹੀਂ ਵੈੜ ਸੂਈ ਹੈ ਤੇ ਬੱਚਾ ਦਾ ਕਿਤੇ ਐਕਸਪਾਇਰ ਹੋ ਗਿਆ, ਠੀਕ ਆ।
ਹਾਂਜੀ
ਤੇ ਹੁਣ ਇਸ ਵਕਤ ਬਾਰਾਂ ਕਿਲੋ ਜੀ ਮੌਕੇ ਤੇ।
ਹਾਂਜੀ। ਮਨਜਾਰਾਂ ਤੋਂ ਬਾਹਰ ਬਾਹਰ ਬਾਰਾਂ ਕਿਲੋ ਨੂੰ ਟੱਚ ਕਰਦੀ ਰਾਮ ਨਾਲ, ਦੋ ਚਵਾਈਆਂ ਕਰਕੇ ਖੜੇ ਅਗਲਾ ਦੇ।
ਲਓ ਵੀ ਠੀਕ ਆ ਜੀ।
ਹਾਂ
ਸੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਹੀ ਕਰਦੀ ਫਿਰਦੀ ਕਰਮ ਵਾਲੀ, ਤੇ ਕੱਦ ਨਾਲ ਉੱਚਾ, ਠੀਕ ਆ ਜੀ।
ਬਾਹਰ ਬਾਰਾਂ ਤੋਂ
ਲੰਬੀ ਲੱਤ ਵੀ ਕਹਿ ਸਕਦੇ ਆ ਵੀ ਕੱਦ ਉੱਚਾ, ਮੂੰਹ ਮੱਥੇ ਪੂਰੀ ਲੱਗਦੀ ਹੈ, ਫੇਸ ਫੂਸ ਕੁਆਲਿਟੀ ਚੰਗੀ ਹੈ, ਕ੍ਰੋਸ ਆ।
ਹੁਣ ਰਾਜ ਸਾਹਿਬ ਗੱਲ ਕਿੱਥੇ ਆੜ ਖਲੋਂਦੀ, ਇਹ ਚੋਂਦਾ ਇਹ ਬਾਰਾਂ ਦੱਸਣ ਡਿਆ, ਮੈਂ ਡਰਦਾ ਗਿਆਰਾਂ ਦੱਸਣ ਡਿਆ ਵਾਂ।
ਹਾਂ
ਮਤਲਬ ਘੱਟ ਦੱਸੀ ਦਾ ਕਿਲੋ ਆਖੀ ਦਾ ਘੱਟ ਦੱਸੀਏ,
ਠੀਕ ਆ ਜੀ। ਲਓ ਵੀ ਵੱਛੀ ਚੰਗੀ ਹੈ, ਠੀਕ ਆ ਜੀ।
ਨਹੀਂ ਸਹੀ ਗੱਲ ਏ
ਸੋ ਵੱਛੀ ਚੰਗੀ ਆ, ਬਾਕੀ ਥਣ ਵੀ ਪੂਰਾ ਮੁੱਠੀ ਹੱਥੀ ਚਵਾਈ ਵਾਲਾ ਥਣ ਲੱਗਾ ਇਹਨੂੰ।
ਪੂਰਾ ਪੂਰਾ। ਤੇ ਭਾਵੇਂ ਕੁੜੀ ਹੋਵੇ ਤੇ ਫਰਿੱਜ ਆ, ਜਦੋਂ ਮਰਜ਼ੀ ਦੇ ਥੱਲੇ ਬਹਿ ਜਾਈਏ, ਕਿਤੇ ਨਵਾਈ ਨੂੰ ਇਹ ਕਿਤੇ ਐ ਭੋਰਾ ਕਿਤੇ ਫਿਰ ਪੈਰੋਂ ਤੋਂ ਪੈਰ ਨਹੀਂ ਲਾਉਂਦੀ ਤੇ
ਹਾਂ ਹਾਂ ਲਓ ਵੀ ਵੱਛੀ ਇਹ ਵੀ ਚੰਗੀ ਆ, ਠੀਕ ਆ ਜੀ। ਤੇ ਅੱਜ ਜਾਇਜ਼ ਮਿਲ ਜੂਗੀ ਤੁਹਾਨੂੰ, ਬਾਕੀ ਸਾਰਾ ਗਰਮੀ ਭਾਰੀ ਨੇ ਕਰਮ ਵਾਲੀ ਮੌਜ ਬਣਾ।
ਵੰਡ ਲਿਓ ਨਾ। ਹੈ ਕਿ ਨਹੀਂ ਜਵਾਈ ਜਿਹੜੇ ਡਾਂਗਾਂ ਵਰਦੀਆਂ
ਹਾਂ
ਬੋਲੀ ਬਹੁਤ ਜ਼ਿਆਦੀ ਹੈ।
ਹਾਂ
ਰੂਹਾਂ ਤੇ ਪਿਛਲੇ ਨਹੀਂ ਮਾਰਦੇ।
ਦੇ ਦਈਏ ਕਿੰਨੇ ਦੀ ਆਪਾਂ?
ਇਹ ਉਤਰਾਂ ਤੇ ਰਾਜ ਸਿੰਘ ਮਤਲਬ ਜੇ ਬੱਚਾ ਹੁੰਦਾ ਫੇਰ ਤੇ ਪੰਜਾਹ ਪੰਜਾਹ ਕਰਨ ਦੇ, ਪਚਵੰਜਾ ਪਚਵੰਜਾ ਕਰਨ ਦੇ ਆ।
ਆ ਹਾਂਜੀ
ਇਹ ਹਾਂ ਨਾ ਆਪਾਂ ਮਤਲਬ ਚਾਲੀ ਦੀ ਦੇ ਦਾਂਗੇ, ਹਾਂ ਨਾ ਜਿਹੜੀ ਅਠੱਤੀ ਦੀ ਦੇ ਦਾਂਗੇ, ਹਾਂ ਨਾ ਸੈਂਤੀ ਦੀ ਦੇ ਦਾਂਗੇ।
ਹਾਂ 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 ਹਾਂ
ਪੈਂਤੀ ਹਜ਼ਾਰ ਦੇ ਦਾਂਗੇ।
ਆਹ ਉਹ ਤੋਂ ਮਤਲਬ ਛੋੜ ਛੱਪਾ ਥੋੜਾ ਬਹੁਤਾ ਕਰ ਦਾਂਗੇ। ਹਾਂ
ਅੱਛਾ
ਬਾਕੀ ਪਿਛਲੀ ਵੀਡੀਓ ਪਈ ਜੇ ਗੱਬਣ।
ਆਹ ਪਈ ਆ ਇਹਦਾ ਰਿਕਾਰਡ ਆ।
ਆ ਗੱਬਣ ਪਾਈ ਆਪਾਂ।
ਹਾਂ ਕੋਈ ਐਵੇਂ ਨਹੀਂ, ਆਪਾਂ ਮੱਝ ਦਾ ਵੀ ਇਹਦਾ ਵੀ ਪੂਰਾ ਆਪਣੇ ਕੋਲ ਪ੍ਰੂਫ ਆ।
ਲਓ ਵੀ ਆ ਬਿਲਕੁਲ ਜੀ ਬਿਲਕੁਲ ਠੀਕ ਆ,
ਹਾਂ ਇਹਨੂੰ ਨੌਵੇਂ ਤੋਂ ਦਸਵਾਂ ਦਿਨ ਸੂਈ ਨੂੰ ਨਹੀਂ ਹੋਇਆ ਤੇ ਮੱਝ ਨੂੰ ਅੱਠਵਾਂ ਸੱਤਵਾਂ ਦਿਨ ਜਾਂਦਾ, ਉਹਦੀ ਵੀ ਆਪਣੇ ਕੋਲ ਗੱਭਣ ਦੀ ਵੀਡੀਓ ਆ। ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਜਿਹੜੇ ਪਸ਼ੂ ਗੱਬਣ ਪਾਏ ਸੀ ਆਪਾਂ ਪਹਿਲਾਂ, ਠੀਕ ਆ ਜੀ, ਆਹ ਬੈੜ ਬੱਚੀ ਪਾਈ ਸੀ ਗੱਬਣ, ਤੇ ਹੁਣ ਸੂਪੀ ਹੈ ਗਰਮ ਵਾਲੀ, ਬੱਚਾ ਚਲੋ ਇਹਦਾ ਐਕਸਪਾਇਰ ਹੋ ਗਿਆ, ਪਰ ਤੁਹਾਨੂੰ ਆਪਾਂ ਡਿਟੇਲ ਦੇਤੀ ਆ।
ਹਾਂਜੀ ਹਾਂਜੀ।
ਦੁੱਧ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਤੇ ਰੇਟ ਸੈਂਤੀ ਹਜ਼ਾਰ ਦੀ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ।
ਵੱਛੀ ਚੰਗੀ ਆ, ਤੋਕੜਾਂ ਦਾ ਭਾਅ, ਠੀਕ ਆ ਜੀ। ਬਾਕੀ ਪ੍ਰੋਪਰ ਡਿਟੇਲ ਕਿਸੇ ਭਰਾ ਨੇ ਲੈਣੀ ਹੈ, ਪਿਛਲੀ ਵੀਡੀਓ ਕੱਢ ਕੇ ਵੇਖ ਲਿਆ ਜੀ, ਉਹਦੇ ਵਿੱਚ ਇਹ ਵੱਛੀ ਆਪਾਂ ਗੱਭਣ ਵੀ ਪਾਈ ਹੈ।
ਬਾਕੀ ਰਾਜ ਸਿੰਘ ਜਿਹਨੇ ਮੈਲਾ ਛੜਾ ਨਹੀਂ ਮਾਰਿਆ, ਇਹ ਮਤਲਬ ਤੇਰਾਂ ਚੌਦਾਂ ਤੇਰਾਂ ਚੌਦਾਂ ਸਾਰੀਆਂ ਗਰਮੀਆਂ ਨਜ਼ਾਰੇ ਦੇਈ ਜਾਣੇ ਨੇ।
ਆਹ
ਅਜੇ ਤੇ ਅੱਠ ਸੱਤ ਦਿਨ ਤੇ ਬੋਲੇ ਬਾਹਰ ਨਿਕਲੀ ਆ ਤੇ ਯਾਨੀ ਕਿ ਗਿਆਰਾਂ ਤੋਂ ਬਾਹਰ ਆ, ਅੰਦਰ ਨਿਗਾ ਦੁੱਧ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਇਹ ਦੋਸਤੋ, ਅੱਜ ਚਾਰ ਹੀ ਨਗ ਸੀਗੇ, ਬਾਕੀ ਧਾਰਾਂ ਧੂਰਾਂ ਮਾਰ ਕੇ ਆਪਾਂ ਤਸੱਲੀ ਦੇ ਨਾਲ ਥਣ ਵੀ ਤੁਹਾਨੂੰ ਦਿਖਾ ਦਿੱਤੇ ਆ, ਚਵਾਈਆਂ ਦਿਖਾਤੀਆਂ ਨੇ। ਸੋ ਇਹ ਅੱਜ ਤਿੰਨ ਮੱਝਾਂ ਸੀਗੀਆਂ ਤੇ ਇੱਕ ਵੱਛੀ ਤੁਹਾਨੂੰ ਦਿਖਾਈ ਆ। ਰੇਟ ਪੜਤੇ ਬੜੇ ਜਾਇਜ਼ ਆ। ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਆ, ਉਹੋ ਜਿਹਾ ਮੁੱਲ ਆਪਾਂ ਨੂੰ ਭਰਨਾ ਪੈਂਦਾ। ਹਰ ਵਾਰੀ ਆਪਾਂ ਨੋਟ ਕਰਾ ਦਈਦਾ ਤੁਹਾਨੂੰ। ਲੈ ਵੀ ਗਰਲਾਲ ਵੀਰੇ, ਇੱਕ ਥੋੜਾ ਜਿਹਾ ਨੰਬਰ ਭਰਾ ਦੱਸ ਦੇ ਆਪਣੇ ਸਾਰਿਆਂ ਨੂੰ।
ਨੰਬਰ ਸੰਧੂ ਸਾਹਿਬ ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ।
ਠੀਕ ਹੈ ਜੀ।
ਹਾਂਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਭਾਊ ਜੀ? ਸਤਿ ਸ੍ਰੀ ਅਕਾਲ ਜੀ।
ਹਾਂ, ਕੋਈ ਜੋ ਕੋ ਦਿਲ ਦੀਆਂ ਕੱਢਤੇ ਆ, ਕੋਈ ਦੂਜੀ ਵਾਰੀ ਪੰਜਾਂ ਚੌਂ ਦਿਨਾਂ ਨੂੰ ਫੇਰ ਕੱਢ ਦਾਂਗੇ ਭੈਣ ਭਰਾਵਾਂ ਨੂੰ। ਇਹ ਵਪਾਰ ਜਿਹੜੇ ਭੈਣ ਭਰਾਵਾਂ ਸਿਰ ਤੇ ਆਂਦ ਹੁੰਦੇ ਆ, ਕਿਉਂ ਕੋਈ ਵੀ ਜਿਹੜੀ ਗੱਲਬਾਤ ਕਰਨੀ ਆ ਕਿਸੇ ਨੂੰ ਚੁਭੇ ਨਾ, ਪਿਆਰ ਨਾਲ ਕਰਨੀ ਚਾਹੀਦੀ ਆ।
ਆਹ ਆਹ ਪਿਆਰ ਨਾਲ ਜੀ, ਪਿਆਰ।
ਅਸੀਂ ਤਾਂ ਇਹਨੇ ਸਾਈ ਤੋਂ ਬਿਨਾਂ ਵੀ ਕੋਈ ਆਣ ਕੇ ਚਵਾਈ ਕਰੇ, ਕੋਈ ਰਾਤ ਰਵੇ, ਜੇ ਵੱਢ ਆਣਿਆ ਵੱਢ ਖਾਣਿਆ ਉਹ ਪਈਏ, ਉਹ ਵਪਾਰ ਨਹੀਂ ਰਾਜ ਚੱਲਦੇ।
ਹਾਂ,
ਕਿਉਂ ਲੇਮੀ ਨਾ ਕੂਵੇ, ਆਓ ਜੀ ਆਖੇ, ਕੋਈ ਜੇ ਨੁਕਸ ਹੈ ਤੇ ਪਹਿਲਾਂ ਦੱਸੇ, ਹੈ ਕਿ ਨਹੀਂ ਗੱਲ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਦੱਸੋ।
ਅਗਲਾ ਹਜ਼ਾਰਾਂ ਆਪਾਂ ਜਦੋਂ ਪਸ਼ੂ ਖਰੀਦਦੇ ਆ ਤੇ ਜਦੋਂ ਗਾੜੀ ਧਾਰਾਂ ਘੱਟ ਕੇ ਥਣ ਚੋਣ ਤੇ ਦਿਲ ਦੁਖੀ ਹੁੰਦਾ ਵਾ।
ਬਿਲਕੁਲ ਜੀ, ਬਿਲਕੁਲ,
ਸਾਡਾ ਦੱਸਣ ਦਾ ਫਰਜ਼ ਬਣਦਾ, ਕੋਈ ਮਤਲਬ ਨੇਕੀ ਬਦੀ ਆ।
ਬਿਲਕੁਲ ਜੀ, ਬਿਲਕੁਲ। ਹਾਂ
ਹੁਣ ਆਪਣੇ ਥਣ ਗਿਆ ਵਾ, ਆਪਾਂ ਆਖੀਏ ਨਹੀਂ ਧੱਕ ਦਈਏ ਐਵੇਂ ਹੀ, ਪਰ ਇਹ ਕੰਮ ਨਹੀਂ ਕਰਨਾ ਰਾਜ ਸਿਆਂ।
ਹਾਂ, ਫਿਰ ਅੱਗੋਂ ਵੀ ਚੰਗਾ ਨਹੀਂ ਮੂੰਹ ਨਿਕਲਦਾ, ਅੱਗੋਂ ਵੀ ਫਿਰ ਤੁਹਾਨੂੰ ਪਤਾ ਵੀ ਮਾੜਾ ਚੰਗਾ ਅਗਲੇ ਨੇ ਕਹਿਣਾ।
ਹਾਂਜੀ ਹਾਂਜੀ, ਨਾ ਨਾ, ਹਾਂ, ਨਿਰਾ ਰਾਜ ਸਿਆਂ ਪੈਸਾ ਨਹੀਂ ਮੁੱਖ ਰੱਖਣਾ, ਸਚਾਈ ਤੇ ਆਪਾਂ ਕੰਮ ਕਰਨਾ।
ਤੇ ਆ ਨਹੀਂ ਕਾਹਨੂੰ ਜੀ, ਨਹੀਂ ਕਾਹਨੂੰ, ਬਿਲਕੁਲ ਸਾਫ ਸੁਥਰਾ ਕੰਮ ਰੱਖੀਏ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।